ਸੀ, ਮੈਨੂੰ ਤਾਂ ਇਹੀ ਲੱਗਾ ਕਿ ਇਹ ਬਹੁਤ ਵੱਡੀ ਸੈਲਫਿਸ਼ਨੈਸ ਉਹਨੇ ਦਿਖਾਈ ਹੈ ਕਿ ਇੱਕ ਆਪਣੇ ਖੁਦ ਦੀ ਮਤਲਬ ਇੱਕ ਚਾਹ ਜਿਹੜੀ ਉਹਦੀ ਹੈਗੀ ਸੀ, ਉਹਦੇ ਕਰਕੇ ਉਹਨੇ ਇੰਨੀ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ।
ਮੈਂ ਤਾਂ ਇੱਕ ਗੱਲ ਕਹਿਣਾ ਚਾਹੂੰਗਾ, ਜਿਸ ਪਿਆਰ ਦੀ ਜਿਹੜੀ ਤੁਸੀਂ ਨੀਂਹ ਨੇ ਇੱਕ ਸਾਜ਼ਿਸ਼ ਤੇ ਰੱਖੀ ਆ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਜਦੋਂ ਤੁਸੀਂ ਇੱਕ ਦਿਮਾਗ 'ਚ ਸੋਚ ਰਿਹਾ ਨਾ।
ਪਰ ਕਈ ਵਾਰੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਫੈਮਿਲੀ ਪ੍ਰੈਸ਼ਰ ਐਂਡ ਹੋਰ ਸਾਰੀਆਂ ਚੀਜ਼ਾਂ, ਪਰ ਉਹਦੇ ਵਿੱਚ ਆ ਕੇ ਕਿਸੇ ਹੋਰ ਦੀ ਲਾਈਫ ਖਰਾਬ ਕਰਨਾ, ਮੈਨੂੰ ਲੱਗਦਾ ਕਿ ਇਹ ਲਾਈਫ ਦਾ ਸਭ ਤੋਂ ਵੱਡਾ ਪਾਪ ਹੈ।
ਅਗਰ ਤੁਸੀਂ ਇੱਕ ਇੱਕ ਦੀ ਜ਼ਿੰਦਗੀ ਖਰਾਬ ਕਰਤੀ, ਉਸ ਬੰਦੇ ਦਾ ਕੀ ਕਸੂਰ ਸੀਗਾ ਜਿਹਨੇ ਤੁਹਾਡੇ ਜਾਂ ਆਪਣੇ ਘਰਦਿਆਂ ਦੇ ਕਹਿਣ ਤੇ ਜਾਂ ਤੁਹਾਨੂੰ ਮਿਲਿਆ ਜਾਂ ਸਾਨੂੰ ਜਿਹੜੀ ਸੋਨਮ ਹੈਗੀ ਉਹਨੂੰ ਮਿਲਿਆ ਹੋਏਗਾ, ਉਹਨੂੰ ਦੇਖ ਕੇ ਪਿਆਰ ਹੋਇਆ ਹੋਏਗਾ ਤੇ ਉਹਨੇ ਕਈ ਆਪਣੇ ਸੁਪਨੇ ਸੰਜੋਲੇ ਹੋਣਗੇ ਕਿ ਵਿਆਹ ਦੇ ਉਸ ਤੋਂ ਬਾਅਦ ਬੱਚਿਆਂ ਦੀ।
ਸੋ ਇਹ ਤਾਂ ਮਤਲਬ ਬਹੁਤ ਵੱਡਾ ਕ੍ਰਾਈਮ ਹੈ ਇੱਕ ਤਰ੍ਹਾਂ ਦਾ। ਚਲੋ ਕ੍ਰਾਈਮ ਤਾਂ ਹੈ ਹੀ ਹੈ, ਪਰ ਮੈਨੂੰ ਲੱਗਦਾ ਕਿ ਇਨਸਾਨ ਆਪਣੇ ਆਪ ਲਈ ਇੰਨਾ ਸ਼ਰਮਿੰਦਾ ਹੋ ਜਾਂਦਾ ਹੈ, ਉਹ ਕਿਵੇਂ ਸੋਚ ਸਕਦਾ ਹੈ ਕਿ ਇਸ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕਦਾ।
Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅੱਜ ਦੇਸ਼ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਇੱਕ ਖਬਰ ਸਭ ਤੋਂ ਜ਼ਿਆਦਾ ਚੱਲ ਰਹੀ ਹੈ, ਉਹ ਹੈ ਸੋਨਮ ਬੇਵਫਾ। ਬੇਵਫਾ ਕਰਕੇ ਜੇ ਗੱਲ ਕਰੀਏ ਤੇ ਆਮ ਤੌਰ ਤੇ ਜੇ ਗੱਲ ਕੀਤੀ ਜਾਂਦੀ ਹੈ ਪ੍ਰੇਮ ਵਿਵਾਹ ਜਾਂ ਵਿਵਾਹ ਗੱਲ ਕਰਦੀ ਹੈ ਤਾਂ ਇੱਕ ਐਸਾ ਬੰਧਨ ਹੁੰਦਾ ਹੈ ਜਿਸ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਇਹ ਜਨਮਾਂ ਜਨਮਾਂ ਦਾ ਬੰਧਨ ਹੁੰਦਾ ਹੈ। ਪਰ ਇੱਕ ਲੜਕੀ ਕਿਸ ਤਰ੍ਹਾਂ ਕਾਤਲ ਹੋ ਸਕਦੀ ਹੈ? ਮੇਰੇ ਨਾਲ ਮੌਜੂਦ ਹੈ ਦਿਸ਼ਾ ਜੀ ਤੇ ਜਗਰੂਪ ਜੀ, ਜਿਨ੍ਹਾਂ ਦੀ ਲਵ ਮੈਰਿਜ ਹੋਈ ਹੈ। ਅਸੀਂ ਪਿਆਰ ਬਾਰੇ ਗੱਲ ਕਰਾਂਗੇ ਅੱਜ ਕਿ ਕਿਸ ਤਰ੍ਹਾਂ ਇੱਕ ਲੜਕੀ ਨੇ ਅਜਿਹਾ ਵੱਡਾ ਕੰਮ ਕਰ ਦਿੱਤਾ। 11 ਮਈ ਨੂੰ ਉਹਨਾਂ ਦਾ ਵਿਆਹ ਹੁੰਦਾ ਹੈ, 20 ਮਈ ਨੂੰ ਹਨੀਮੂਨ ਤੇ ਜਾਂਦੇ ਨੇ ਤੇ 23 ਮਈ ਨੂੰ ਚੋ ਰਾਜਾ ਜਿਹੜਾ ਉਹਦਾ ਪਤੀ ਲਾਪਤਾ ਹੋ ਜਾਂਦਾ ਤੇ 2 ਜੂਨ ਨੂੰ ਉਹਦਾ ਸ਼ਵ ਮਿਲਦਾ ਹੈ। ਕਿੱਡੀ ਵੱਡੀ ਸਾਜ਼ਿਸ਼ ਆ ਇੰਦੌਰ ਤੋਂ ਲਗਭਗ 1100 ਕਿਲੋਮੀਟਰ ਮੇਘਾਲਿਆ ਦੇ ਵਿੱਚ ਜਾ ਕੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਤੁਸੀਂ ਦੋਨੇ ਦੱਸੋ।
ਮੈਨੂੰ ਲੱਗਦਾ ਕਿ ਜੇਕਰ ਇਨਸਾਨ ਨੂੰ ਪਤਾ ਹੈ ਕਿ ਮੈਂ ਇਨ ਫਿਊਚਰ ਕੋਈ ਰਿਲੇਸ਼ਨਸ਼ਿਪ ਇੱਕ ਭਰੋਸੇ ਦੇ ਨਾਲ ਜਿਹੜਾ ਹੈ ਉਸ ਨੂੰ ਮੈਂ ਨਹੀਂ ਜੀ ਸਕਦਾ, ਤੇ ਮੈਨੂੰ ਲੱਗਦਾ ਕਿ ਉਸ ਰਿਲੇਸ਼ਨਸ਼ਿਪ ਨੂੰ ਬਿਲਡ ਅਪ ਹੀ ਨਹੀਂ ਕਰਨਾ ਚਾਹੀਦਾ। ਪਰ ਕਈ ਵਾਰੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਫੈਮਿਲੀ ਪ੍ਰੈਸ਼ਰ ਐਂਡ ਹੋਰ ਸਾਰੀਆਂ ਚੀਜ਼ਾਂ, ਪਰ ਉਹਦੇ ਵਿੱਚ ਆ ਕੇ ਕਿਸੇ ਹੋਰ ਦੀ ਲਾਈਫ ਖਰਾਬ ਕਰਨਾ, ਮੈਨੂੰ ਲੱਗਦਾ ਕਿ ਇਹ ਲਾਈਫ ਦਾ ਸਭ ਤੋਂ ਵੱਡਾ ਪਾਪ ਹੈ।
ਆਮ ਤੌਰ ਤੇ ਨਾ ਇਹ ਆਰੋਪ ਜ਼ਿਆਦਾਤਰ ਕੁੜੀਆਂ ਦੇ ਉੱਤੇ ਲੱਗ ਜਾਂਦੇ ਨੇ। ਤੁਸੀਂ ਵੀ ਇੱਕ ਕੁੜੀ ਹੋ, ਤੁਸੀਂ ਵੀ ਪ੍ਰੇਮ ਵਿਵਾਹ ਕੀਤਾ ਹੈ। ਪਿਆਰ ਦੀ ਜਿਹੜੀ ਪਰਿਭਾਸ਼ਾ ਨਾ ਉਹਨੇ ਇੱਕ ਵਾਰੀ ਸਵਾਲੀਆ ਨਿਸ਼ਾਨ ਲਾ ਦਿੱਤਾ ਸੋਨਮ ਨੇ, ਤਾਂ ਹੀ ਅੱਜ ਗੱਲ ਕੀਤੀ ਜਦੋਂ ਸੋਨਮ ਬੇਵਫਾ ਕਹੀ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਆਪਣੇ ਬਾਰੇ ਦੱਸਾਂ ਤੇ ਮਤਲਬ ਮੈਂ ਸਾਡੇ ਦੋਨਾਂ ਦੀ ਗੱਲ ਕਰਾਂਗੀ।
ਜੀ ਬਿਲਕੁਲ।
ਜੋ ਅਸੀਂ ਆਪਣੇ ਰਿਲੇਸ਼ਨ 'ਚ ਦੇਖਦੇ ਹਾਂ, ਸਾਨੂੰ ਲੱਗਦਾ ਹੈ ਕਿ ਰਿਸ਼ਤਾ, ਅਜਿਹਾ ਰਿਸ਼ਤਾ ਜਿਸ ਨੂੰ ਤੁਸੀਂ ਕਹਿ ਰਹੇ ਹੋ ਪ੍ਰੇਮ ਵਿਵਾਹ ਹੈਗੇ, ਉਹ ਪ੍ਰੇਮ ਜਿਹੜਾ ਹੁੰਦਾ, ਜਿਹਦਾ ਨਾਂ ਹੀ ਪ੍ਰੇਮ ਹੈ, ਉਹਦੇ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਸੈਕਰੀਫਾਈਸ। ਪ੍ਰੇਮ ਅਗਰ ਅਸੀਂ ਕਿਸੇ ਨੂੰ ਦਿਲੋਂ ਕਰਦੇ ਹਾਂ ਤੇ ਮਤਲਬ ਕਿ ਅਸੀਂ ਉਹਦੇ ਲਈ ਕਿਸੇ ਵੀ ਹੱਦ ਤੱਕ ਸੈਕਰੀਫਾਈਸ ਕਰ ਸਕਦੇ ਹਾਂ, ਠੀਕ ਹੈ ਮੇਰੀ ਲਾਈਫ ਕੰਪਲਿਕੇਟਿਡ ਰਹੀ ਹੈ ਕਿਉਂਕਿ ਮੈਂ ਮੇਜਰ ਥੈਲੇਸੀਮਿਕ ਹਾਂ।
ਜੀ।
ਮੇਜਰ ਥੈਲੇਸੀਮਿਕ ਦੀ ਲਾਈਫ ਦੇ ਵਿੱਚ ਉਹਨੇ ਆਪ ਨੇ ਨਹੀਂ ਕਦੀ ਸੋਚਿਆ ਹੁੰਦਾ ਕਿ ਉਹਦਾ ਉਹਨੇ ਫਿਊਚਰ ਦੇ ਵਿੱਚ ਮੈਰਿਜ ਕਰਾਣੀ ਹੈ ਕਿ ਨਹੀਂ ਕਰਾਣੀ, because ਇਹ ਇੱਕ ਬੜੀ ਪਿਓਰ ਰਿਐਲਿਟੀ ਹੈ ਕਿ ਇੱਥੇ ਤੁਹਾਨੂੰ ਕੋਈ ਰਿਸ਼ਤਾ, INDIA ਵਰਗੀ ਕੰਟਰੀ, Punjab ਸਪੈਸ਼ਲੀ, ਜਿੱਥੇ ਲੋਕਾਂ ਦੀ ਸੋਚ ਹਾਲੇ ਬਰੋਡ ਨਹੀਂ ਹੈ ਨਾ, ਤੇ ਉਹ ਇੱਥੇ ਤੁਸੀਂ ਸੋਚ ਨਹੀਂ ਸਕਦੇ ਕਿ ਕੋਈ ਤੁਹਾਡੇ ਲਈ ਐਫਰਟ ਕਰੇ।
ਬਹੁਤ ਹਾਂਜੀ ਬਿਲਕੁਲ
ਤੁਹਾਨੂੰ ਖੁਦ ਨੂੰ ਵੀ ਨਹੀਂ ਫੇਥ ਹੁੰਦਾ ਕਿ ਯਾਰ ਇਹ ਤਾਂ ਕੋਈ ਮਿਰੇਕਲ ਆ। ਬਟ ਇਹ ਆਪਣੇ ਆਪ 'ਚ ਹੁੰਦਾ ਹੈ ਕਿ ਹਰ ਇਨਸਾਨ ਨੇ ਆਪਣੀ ਸੈਲਫ ਗਰੂਮਿੰਗ ਕਿਸ ਤਰ੍ਹਾਂ ਦੇ ਨਾਲ ਕੀਤੀ ਹੁੰਦੀ ਹੈ, ਉਹਨੂੰ ਪਰਮਾਤਮਾ 'ਤੇ ਕਿੰਨਾ ਵਿਸ਼ਵਾਸ ਹੁੰਦਾ ਹੈ। ਸ਼ਾਇਦ ਉਹ ਚੀਜ਼ਾਂ ਮੇਰੇ ਲਈ ਵਰਕ ਕੀਤੀਆਂ, that is other part of the story ਕਿ ਉਹ ਚੀਜ਼ਾਂ ਕਿਵੇਂ ਹੋਈਆਂ। ਬਟ ਇਹਨਾਂ ਦਾ ਮੇਰੀ ਲਾਈਫ ਦੇ ਵਿੱਚ ਆਉਣਾ, ਚਲੋ ਉਹ ਵਾਹਿਗੁਰੂ ਦੀ ਮਿਹਰ ਨੇ, ਇਹ ਕਿਵੇਂ ਆਏ ਨੇ, ਬਟ ਪਿਆਰ ਇੱਥੇ ਇਹਨਾਂ ਦਾ ਸੈਕਰੀਫਾਈਸ ਹੈ, because ਇਹਨਾਂ ਨੇ ਮੈਨੂੰ ਅਪਰੋਚ ਕੀਤਾ ਔਰ ਇਹਨਾਂ ਨੇ ਮੇਰੇ ਲਈ, ਮੈਨੂੰ ਤਾਂ ਲੱਗਦਾ ਕਿ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਚੀਜ਼ਾਂ ਸੈਕਰੀਫਾਈਸ ਕੀਤੀਆਂ ਹੋਣਗੀਆਂ ਜੋ ਇਹ ਕਦੀ ਆਪ ਬੋਲ ਕੇ ਵੀ ਨਹੀਂ ਦੱਸਣਗੇ।
ਜੀ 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 ਬਿਲਕੁਲ।
This is ਪਿਆਰ, ਇਹਨੂੰ ਆਪਾਂ ਕਵਾਂਗੇ ਪਿਆਰ।
ਹਾਂ ਜਗਰੂਪ ਜੀ, ਦੇਖੋ ਕਿੰਨੀ ਭਾਵੁਕ ਵਾਲੀ ਗੱਲ ਕੀਤੀ, ਭਾਵੁਕਤਾ ਵਾਲੀ ਗੱਲ ਕੀਤੀ ਹੈ। ਬਿਲਕੁਲ ਸਹੀ ਗੱਲ ਹੈ, ਤੁਹਾਡਾ ਸੈਕਰੀਫਾਈਸ ਬਹੁਤ ਵੱਡਾ ਹੈ, ਪਰ ਫਿਰ ਵੀ ਤੁਸੀਂ ਕੀਤਾ। ਜੋ ਅੱਜ ਇਹ ਹੋਇਆ ਸੋਨਮ ਵਾਲਾ, ਇਸ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੱਡੀ ਵੱਡੀ ਸਾਜ਼ਿਸ਼ ਰਚੀ ਗਈ ਹੈ, ਉਸ ਆਪਣੇ ਪ੍ਰੇਮੀ ਦੇ ਨਾਲ ਇਹ ਪਲਾਨ ਕੀਤਾ ਗਿਆ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦੀ ਕਿਉਂਕਿ ਤੂੰ ਛੋਟੇ ਕਿਦਾ ਪਰਿਵਾਰ ਤੋਂ ਹੈ।
ਹੂੰ
ਉਸ ਲੜਕੀ ਦੇ ਫੈਕਟਰੀ ਦੇ ਵਿੱਚ ਉਹ ਕੰਮ ਕਰਦਾ ਸੀਗਾ ਤੇ ਉਹਨੇ ਕਿਹਾ ਕਿ ਮੈਂ ਤਲਾਕ ਲੈ ਲਾਂਗੀ, ਉਹ ਤਲਾਕ ਨਹੀਂ, ਮੈਂ ਵਿਧਵਾ ਹੋ ਜਾਵਾਂਗੀ ਜਦੋਂ ਮੈਂ ਤੂੰ ਉਹਦਾ ਕਤਲ ਕਰ ਦੇਂਗੀ, ਵਿਧਵਾ ਕਰਨ ਤੋਂ ਬਾਅਦ ਮੇਰਾ ਪਿਓ ਮੰਨ ਜਾਏਗਾ।
ਹੂੰ ਹੂੰ
ਮਤਲਬ ਕਿੱਡੀ ਦੀ ਐਡੀ ਵੱਡੀ ਗੱਲ ਹੈ।
ਜੀ, ਤੁਸੀਂ ਸਰ ਜਿਵੇਂ ਗੱਲ ਕੀਤੀ ਹੈਗੀ ਇੱਕ ਸਾਜ਼ਿਸ਼ ਤਹਿਤ, ਮੈਂ ਤਾਂ ਇੱਕ ਗੱਲ ਕਹਿਣਾ ਚਾਹੂੰਗਾ, ਜਿਸ ਪਿਆਰ ਦੀ ਜਿਹੜੀ ਤੁਸੀਂ ਨੀਂਹ ਨੇ ਇੱਕ ਸਾਜ਼ਿਸ਼ ਦੇ ਤਹਿਤ ਰੱਖੀ ਆ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਜਦੋਂ ਤੁਸੀਂ ਇੱਕ ਦਿਮਾਗ 'ਚ ਸੋਚ ਰਿਹਾ ਨਾ, ਉਹ ਤੁਸੀਂ ਇੱਕ ਕਰ ਲਿਆ ਚੀਜ਼। ਜਦੋਂ ਤੁਸੀਂ ਇੱਕ ਸਾਜ਼ਿਸ਼ ਰਚਣ ਦੀ ਗੱਲ ਕਰ ਲਈ ਕਿ ਅਸੀਂ ਇਸ ਤਰੀਕੇ ਨਾਲ ਇਨ ਫਿਊਚਰ ਸਿੱਧਾ ਵਿਆਹ ਨਹੀਂ ਹੋ ਸਕਦਾ, ਉਸ ਤੋਂ ਬਾਅਦ ਇਹਨੂੰ ਮਾਰ ਦੇਵਾਂਗੇ, ਵਿਧਵਾ ਹੋ ਜਾਏਗੀ, ਤੇ ਫਿਰ ਇੱਕ ਵਿਧਵਾ ਤੋਂ ਕੌਣ ਵਿਆਹ ਕਰਦਾ, ਇਹ ਕਿਸ ਤਰੀਕੇ ਮਾਈਂਡ ਹੋਇਆ ਕਿ ਵਿਧਵਾ ਤੋਂ ਕੌਣ ਵਿਆਹ ਕਰੇਗਾ, ਫਿਰ ਮੈਂ ਤੇਰਾ ਹੱਥ ਫੜ ਲੂੰਗਾ। ਇਹ ਕਿਸ ਤਰੀਕੇ ਦੀ ਸਾਜ਼ਿਸ਼ ਜੋ ਇੱਕ ਤਰੀਕੇ ਨੂੰ ਲੋਕਾਂ ਨੂੰ ਇੱਕ ਭਾਵੁਕ ਕਰਕੇ ਕਿ ਹਾਂ ਵੀ ਸਾਡਾ ਸ਼ਾਇਦ ਇਸ ਤਰੀਕੇ ਨਾਲ ਵਿਆਹ ਹੋ ਸਕਦਾ। ਪਰ ਸਭ ਤੋਂ ਪਹਿਲਾਂ ਇਹ ਕਿ ਜਦੋਂ ਆਪਣੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤੇ ਕਿ ਅਗਰ ਬਾਏ ਚਾਂਸ ਉਹ ਪਿਆਰ ਸਿਰੇ ਨਹੀਂ ਚੜ੍ਹ ਜਾਂਦਾ ਹੈ, ਜਾਂ ਤਾਂ ਤੁਸੀਂ ਇੱਕ ਪੂਰਾ ਆਪਣੇ ਹਨਾ ਅੱਛੇ ਲੈਵਲ ਦਾ ਪਿਆਰ ਕਰੋ, ਜਾਂ ਜਿਹੜੇ ਪੁਰਾਣੇ ਇਤਿਹਾਸ 'ਚ ਪਿਆਰ ਹੁੰਦੇ ਸੀਗੇ ਕਿ ਹਾਂ ਵੀ ਅਗਰ ਇਹਦੇ ਨਾਲ ਨਹੀਂ ਵਿਆਹ ਹੋ ਸਕਦਾ ਜਾਂ ਇਸ ਨਾਲ ਨਹੀਂ ਅਸੀਂ ਅੱਗੇ ਨਿਭ ਸਕਦੀ, ਤਾਂ ਹਾਂ ਵੀ ਇਹ ਸਾਰੀ ਉਮਰ ਮੇਰਾ ਬੰਦਾ ਜਾਂ ਇਹ ਸਾਡੇ ਨਾਲ ਇਹ ਜਿਹੜਾ ਸਾਥੀ ਹੈ, ਅਸੀਂ ਦਿਲੋਂ ਮੈਂ ਇਹਨੂੰ ਮੰਨ ਕੇ ਰੱਖਾਂਗੇ ਜਾਂ ਇਹਨੂੰ ਮੰਨ ਕੇ ਰੱਖਾਂਗੇ, ਸਾਰੀ ਉਮਰ ਇਹੀ ਰਹੇਗਾ।
ਜੀ
ਉਹ ਪੁਰਾਣੇ ਸਮੇਂ ਦਾ ਪਿਆਰ ਹੁੰਦਾ। ਅੱਜ ਕੱਲ੍ਹ ਜਿਹੜਾ ਪਿਆਰ ਹੈਗਾ ਉਹ ਜਿੱਦਾਂ ਪਹਿਲਾਂ ਲੰਬੀਆਂ ਫਿਲਮਾਂ ਸੀਗੀਆਂ, ਅੱਜ ਕੱਲ੍ਹ ਦਾ ਜਿਹੜਾ ਪਿਆਰ ਹੈ ਨਾ, ਮੈਂ ਕਹੂੰਗਾ ਸ਼ਾਰਟ ਜਿਹੜੇ ਰੀਲਾਂ ਵਾਲਾ ਪਿਆਰ ਹੈ, ਇੰਸਟੈਂਟਲੀ।
ਹਾਂਜੀ ਬਿਲਕੁਲ, ਕਹਿੰਦੇ ਨੇ ਨਾ ਜੀ, ਕਹਿੰਦੇ ਕਿ ਫਿਲਮੀ ਪਿਆਰ ਹੋਣਾ ਚਾਹੀਦਾ, ਪਰ ਫਿਲਮੀ ਦੇ ਵਿੱਚ ਅਜਿਹਾ ਹੋਣਾ ਚਾਹੀਦਾ।
ਹਾਂ, ਇੰਸਟੈਂਟਲੀ।
ਤੁਸੀਂ ਪਿਆਰ ਦੇ ਉੱਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ।
ਹਾਂ, ਲੋਕੀ ਕਹਿੰਦੇ ਨੇ ਫਿਲਮ, ਤੁਸੀਂ ਗੱਲ ਕੀਤੀ ਫਿਲਮੀ ਪਿਆਰ ਦੀ, ਲੋਕੀ ਅਗਰ ਫਿਲਮੀ ਪਿਆਰ ਤੋਂ ਸਾਜ਼ਿਸ਼ਾਂ ਸਿੱਖਦੇ ਨੇ ਨਾ ਕਿ ਫਿਲਮਾਂ 'ਚ ਇਸ ਤਰੀਕੇ ਨਾਲ ਦਿਖਾਇਆ ਜਾਂਦਾ ਕਿ ਇਹ ਸਾਜ਼ਿਸ਼ ਕਰਕੇ ਇਸ ਤਰੀਕੇ ਨਾਲ ਪਿਆਰ ਨੂੰ ਹਾਸਲ ਕਰ ਲਿਆ, ਤਾਂ ਚੰਗੀ ਫਿਲਮਾਂ ਵੀ ਹੈ, ਚੰਗੇ ਪਿਆਰ ਵਾਲੀ ਫਿਲਮਾਂ ਦੇਖੋ, ਚੰਗੇ ਪਿਆਰ ਜਿਹੜਾ ਐਗਜ਼ਾਮਪਲ ਹੈ ਉਹ ਤੁਸੀਂ ਬਣ ਕੇ ਥਾਓ। ਜਿਹੜਾ ਪਿਆਰ ਉਹ ਨਹੀਂ ਹੁੰਦਾ ਕਿ ਅਗਰ ਤੁਸੀਂ ਸਾਜ਼ਿਸ਼ ਕਰਕੇ ਕਿਸੇ ਤੋਂ ਨੁਕਸਾਨ, ਕਿਸੇ ਜ਼ਿੰਦਗੀ ਦਾਅ ਤੇ ਲਾ ਦਿਓ, ਉਹ ਪਿਆਰ ਨਹੀਂ ਹੈ। ਪਿਆਰ ਦਾ ਮਤਲਬ ਹੀ ਹੈ ਅਗਰ ਮੈਂ ਕਿਸੇ ਇੱਕ ਨੂੰ ਦਿਲੋਂ ਪਿਆਰ ਕਰ ਰਿਹਾ ਤੇ ਮੈਂ ਉਹਦੇ ਨਾਲ ਰਹਿੰਦੇ ਜਾਂ ਫਿਰ ਹਰ ਇੱਕ ਨੂੰ ਪਿਆਰ ਕਰਾਂਗਾ। ਉਹ ਇੱਕ ਅਸਲ ਮਾਇਨੇ 'ਚ ਜਿਹੜੀ ਪਿਆਰ ਦੀ ਪਰਿਭਾਸ਼ਾ ਹੈ ਕਿ ਜਿਹੜਾ ਮੈਂ ਪਿਆਰ ਕੀਤਾ ਤੇ ਹਾਂ ਵੀ ਉਹ ਪਿਆਰ ਨਾਲ ਸਦਾ ਰਹਿ ਰਿਹਾ ਜਾਂ ਰਹਾਂਗੀ। ਅਗਰ ਤੁਸੀਂ ਇੱਕ ਦੀ ਜ਼ਿੰਦਗੀ ਖਰਾਬ ਕਰਤੀ, ਉਸ ਬੰਦੇ ਦਾ ਕੀ ਕਸੂਰ ਸੀਗਾ ਜਿਹਨੇ ਤੁਹਾਡੇ ਜਾਂ ਆਪਣੇ ਘਰਦਿਆਂ ਦੇ ਕਹਿਣ ਤੇ ਜਾਂ ਤੁਹਾਨੂੰ ਮਿਲਿਆ ਜਾਂ ਸਾਨੂੰ ਜਿਹੜੀ ਸੋਨਮ ਹੈਗੀ ਉਹਨੂੰ ਮਿਲਿਆ ਹੋਏਗਾ, ਉਹਨੂੰ ਦੇਖ ਕੇ ਪਿਆਰ ਹੋਇਆ ਹੋਏਗਾ ਤੇ ਉਹਨੇ ਕਈ ਆਪਣੇ ਸੁਪਨੇ ਸੰਜੋਲੇ ਹੋਣਗੇ ਕਿ ਵਿਆਹ ਦੇ, ਉਸ ਤੋਂ ਬਾਅਦ ਬੱਚਿਆਂ ਦੀ, ਤੇ ਉਹਨੂੰ ਜਦੋਂ ਇਹ ਧੋਖੇ, ਜਦੋਂ ਉਹਨੂੰ ਇਲਮ ਹੀ ਨਹੀਂ ਹੋਏਗਾ ਕਿ ਇਸ ਤਰੀਕੇ ਨਾਲ ਮੇਰੇ ਪਿੱਛੇ ਸਾਜ਼ਿਸ਼ ਘੜੀ ਜਾ ਰਹੀ ਹੈ, ਤੇ ਉਹਦੀ ਕੀ ਗਲਤੀ ਸੀਗੀ। ਤੇ ਇਸ ਕਰਕੇ ਜਿਹੜੀ ਇਹ ਚੀਜ਼ਾਂ ਪਿਆਰ ਅਗਰ ਤੁਸੀਂ ਕਰ ਰਹੇ ਹੋ ਤੇ ਹਾਂ ਵੀ ਉਸ ਲਈ ਸਟੈਂਡ ਲਓ ਕਿ ਹਾਂ ਵੀ ਘਰਦਿਆਂ ਸਿੱਧਾ ਕਹੋ ਕਿ ਹਾਂ ਵੀ ਕੋਈ ਉੱਚੀ ਨੀਵਾਂ ਨਹੀਂ ਜੀ, ਆਪਣੇ ਜਾਤ ਨਹੀਂ, ਕੋਈ ਛੋਟਾ ਵੱਡਾ ਨਹੀਂ, ਆਪਣੇ ਕਿਸੇ ਧਰਮ ਦਾ ਜਾਂ ਕਿਸੇ ਕਾਸਟ ਦਾ ਨਹੀਂ, ਜਾਂ ਫਿਰ ਉਹ ਫੈਕਟਰੀ 'ਚ ਕੰਮ ਕਰਦਾ ਮਜ਼ਦੂਰ ਹੈ ਜਾਂ ਫਿਰ ਮਾਲਕ ਹੈ। ਤੇ ਪਿਆਰ ਅਗਰ ਤੁਸੀਂ ਉਹਨਾਂ ਸਟੈਂਡ ਲਓ, ਅਗਰ ਨਹੀਂ ਤਾਂ ਫਿਰ ਅਗਰ ਤੁਸੀਂ ਇਹ ਚੀਜ਼ ਸੋਚ ਲਈ ਹੈ ਤੇ ਘੱਟੋ ਘੱਟ ਜਿਸ ਘਰ ਜਾਣਾ ਹੈ, ਜਿਸ ਘਰ ਦੇ ਤੁਸੀਂ ਜੀ ਬਣ ਕੇ ਜਾ ਰਹੇ ਹੋ, ਉਸ ਜੀ ਲਈ ਸੋਚੋ ਕਿ ਉਹਨੇ ਵੀ ਕਈ ਸੁਪਨੇ ਸੰਜੋਏ ਹੋਣ। ਅਗਰ ਤੁਸੀਂ ਆਪਣੇ ਸੁਪਨੇ ਦੀ ਸਾਜ਼ਿਸ਼ ਲਈ ਹੈ ਤੇ ਉਹਨੇ ਵੀ ਆਪਣੇ ਸੁਨਹਿਰੇ ਸੁਪਨੇ ਉਹ ਸੰਜੋਏ ਹੋਣਗੇ ਜਿਹਦੇ ਉਹ ਹੁਣ ਬਲੀ ਚੜ੍ਹ ਗਿਆ।
ਦਿਸ਼ਾ ਜੀ, ਇੱਕ ਨਾ ਮੈਂ ਦੇਖ ਰਿਹਾ ਸੀਗਾ ਕਿ ਖੁਲਾਸੇ ਕਾਫੀ ਹੋ ਰਹੇ ਨੇ ਕਿ ਇੱਕ ਰਾਜਾ ਰਘੁਵੰਸ਼ੀ ਜਿਹੜਾ ਉਹਦਾ ਪਤੀ ਹੈ, ਉਹਦੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਾਂਦੀ ਹੈ, ਸਾਤ ਜਨਮ ਦਾ ਬੰਧਨ, ਉਹ ਦਿਖਾਵਾ ਕੀਤਾ ਜਾਂਦਾ ਹੈ।
ਜੀ।
ਮੈਂ ਇੱਥੇ ਇਹ ਸਵਾਲ ਹੈ ਮੇਰਾ ਕਿ ਸੋਨਮ ਦੇ ਮਨ ਦੇ ਵਿੱਚ ਅਜਿਹੀ ਕਿਹੜੀ ਮਾਨਸਿਕਤਾ ਸੀ, ਕੀ ਸੋਚ ਕੇ ਉਹ ਇਹ ਪਲਾਨ ਕਰ ਰਹੀ ਸੀ, ਕੀ ਚੱਲ ਰਿਹਾ ਸੀ? ਕਿ ਤੁਸੀਂ ਸਮਝ ਸਕਦੇ ਹੋ ਕਿ ਇਸ ਨੂੰ ਕੀ ਹੋਇਆ ਹੋਵੇਗਾ, ਕੀ ਦਿਮਾਗ 'ਚ ਚੱਲ ਰਿਹਾ ਹੋਵੇਗਾ?
ਮੇਬੀ ਉਹਨੂੰ ਲੱਗਦਾ ਹੋਏਗਾ ਕਿ ਕਈ ਵਾਰੀ ਜਦੋਂ ਅਸੀਂ ਕਿਸੇ ਮਾਹੌਲ ਦੇ ਵਿੱਚ ਚਲੇ ਜਾਂਦੇ ਹਾਂ, ਜਦੋਂ ਮੰਨ ਲਓ ਕਿ ਕਿਸੇ ਲੜਕੀ ਦੀ ਮੈਰਿਜ ਹੀ ਹੋ ਜਾਂਦੀ ਹੈ, ਕਈ ਵਾਰੀ ਪਤਾ ਨਹੀਂ ਹੁੰਦਾ ਕਿ ਪਹਿਲੇ ਉੱਥੇ ਜਾਣ ਤੋਂ ਪਹਿਲਾਂ ਸਾਡੀ ਸੋਚ ਕੁਝ ਹੋਰ ਹੁੰਦੀ ਹੈ, ਬਟ ਜਾ ਕੇ ਮਾਹੌਲ ਸਾਨੂੰ ਕਿਵੇਂ ਦਾ ਮਿਲਦਾ ਉਹ ਸਾਨੂੰ ਉਸ ਬਾਰੇ ਨਹੀਂ ਪਤਾ ਹੁੰਦਾ। ਕਈ ਵਾਰੀ ਲੱਗਦਾ ਹੈ ਕਿ ਅਸੀਂ ਉਹਨਾਂ ਚੀਜ਼ਾਂ ਦੇ ਥੱਲੇ ਦੱਬੇ ਗਏ ਹਾਂ। ਕਈ ਲੋਕ ਇੱਦਾਂ ਦੇ ਹੁੰਦੇ ਨੇ ਉੱਥੇ ਜਿਨ੍ਹਾਂ ਦੇ ਨਾਲ ਅਟੈਚਮੈਂਟ ਹੁੰਦੀ ਹੈ, ਬੰਦੇ ਦੇ ਦਿਮਾਗ 'ਚ ਇਹ ਵੀ ਖਿਆਲ ਆਉਂਦਾ ਯਾਰ ਇਹਨਾਂ ਦਾ ਵੀ ਮਨ ਦੁਖਣਾ ਹੈ ਜਦੋਂ ਕੋਈ ਇੱਦਾਂ ਦਾ ਸਟੈਪ ਚੱਕਿਆ ਜਾਣਾ ਹੈ ਨਾ। ਲੇਕਿਨ ਉਹ ਕਈ ਵਾਰੀ ਇਹ ਵੀ ਗੱਲਾਂ ਵਿੱਚ ਹੋ ਜਾਂਦੀਆਂ ਨੇ, ਬਟ ਐਟ the and ਜਦੋਂ ਬੰਦੇ ਨੇ ਸੋਚ ਹੀ ਲਿਆ ਕਿ ਨਹੀਂ ਵੀ ਫਾਈਨਲੀ ਮੇਰਾ ਤਾਂ ਇੱਕ ਡੈਸਟੀਨੇਸ਼ਨ ਪੁਆਇੰਟ ਇਹੀ ਹੈ ਕਿ ਮੈਨੂੰ ਇਹ ਇਨਸਾਨ ਚਾਹੀਦਾ, ਉਹਦੇ ਲਈ ਫਿਰ ਮੈਨੂੰ ਜੋ ਮਰਜ਼ੀ ਕਰਨਾ ਪਏ।
ਜੀ।
ਬੰਦੇ ਇਹ ਵੀ ਨਹੀਂ ਗੱਲਾਂ ਬਣੀਆਂ ਨਾ ਕਿ ਉਹ ਪਿਆਰ ਵਿੱਚ ਅੰਨਾ ਹੋਣਾ,
ਕਿਤੇ ਨਾ ਕਿਤੇ ਹਾਂ ਅੰਨਾ ਹੋਣਾ,
ਹਾਂ,
ਉਹ ਕਿਸੇ ਉਹ ਫਿਰ ਇੱਕ ਦਿਮਾਗ ਜੋ ਸੈੱਟ ਹੋ ਗਿਆ ਨਾ ਕਿ ਪਿਆਰ ਵਿੱਚ ਮੇਰਾ ਸਿਰਫ ਇਹੀ ਇਹਦੇ ਇਹੀ ਇੱਕ ਮੋਟਿਵ ਹੈਗਾ ਤੇ ਉਸ ਨੂੰ ਪਾਉਣ ਲਈ ਮੈਂ ਕਿਸੇ ਹੱਦ ਤੱਕ ਜਾ ਸਕਦਾ।
ਇਹ ਕਹਾਵਤਾਂ।
ਸੋ ਇਹ ਕਹਿੰਦੇ ਕਿ ਪਿਆਰ ਸੈਕਰੀਫਾਈਸ ਦਾ ਇੱਕ ਨਾਮ ਹੈਗਾ। ਇਸ ਲਈ ਤੁਸੀਂ
ਪਿਆਰ ਦੀ ਇੱਕ ਗੱਲ ਹੋਰ ਵੀ ਪਰਿਭਾਸ਼ਾ ਕਹੀ ਜਾਂਦੀ, ਤਿਆਗ ਕਿੱਦਾਂ ਦੇਣਾ ਪੈਂਦਾ,
ਹਾਂ, ਤਿਆਗ ਤੁਸੀਂ ਕੀ ਕਰ ਰਹੇ
ਯਾਰ
ਤਿਆਗ ਕੀ
ਹੋ,
ਮੈਂ ਤੁਹਾਨੂੰ ਇਹ
ਕਰ ਰਹੇ ਹੋ, ਉਹਦੇ ਲਈ ਕੀ
ਸੈਕਰੀਫਾਈਸ ਕੀ ਕਰ ਰਹੇ ਹੋ,
ਐਗਜ਼ਾਮਪਲ ਦੱਸ ਰਹੀ
ਕੁਝ।
ਤਿਆਗ ਕੀ ਕਰ ਰਹੇ ਹੋ, ਐਕਸੈਪਟ ਕਿਵੇਂ ਕਰ ਰਹੇ ਹੋ ਲੋਕਾਂ ਨੂੰ।
ਸੀ ਕਿ ਜੇ ਅਸੀਂ ਆਪਣੀ ਲਾਈਫ ਦੀ ਗੱਲ ਕਰੀਏ ਤਾਂ ਦੇਖੋ, ਮੈਂ ਕਹਿੰਦੀ ਹਾਂ ਕਿ ਜਦ ਤੱਕ ਮੇਰੀ ਮੈਰਿਜ ਨਹੀਂ ਹੋਈ ਸੀਗੀ, ਮੈਨੂੰ ਮੇਰੀ ਜ਼ਿੰਦਗੀ ਚਲੋ ਪਰਮਾਤਮਾ ਦੀ ਦੇਣ ਹੈ, ਮੇਰੇ ਪੇਰੈਂਟਸ ਦੀ ਦੇਣ ਹੈ ਜਿਨ੍ਹਾਂ ਨੇ ਮੈਨੂੰ ਫੁੱਲਾਂ ਵਾਂਗ ਰੱਖਿਆ ਹੈ।
ਮੇਰਾ ਬਹੁਤ ਖਿਆਲ ਰੱਖਿਆ। ਉਹਨਾਂ ਨੇ ਈਵਨ ਸੈਕਿੰਡ ਬੇਬੀ ਨਹੀਂ ਪਲਾਨ ਕੀਤਾ ਕਿ ਮੇਰੀ ਲਾਈਫ ਮੈਨੂੰ ਨਾ ਇੱਦਾਂ ਰਿਅਲਾਈਜ਼ ਹੋਏ ਕਿ ਦੂਸਰਾ ਬੇਬੀ ਅਗਰ ਨੋਰਮਲ ਹੋਊਗਾ ਤਾਂ ਮੈਨੂੰ ਘੱਟ ਪਿਆਰ ਮਿਲੇਗਾ। ਸੋ ਉਹਨਾਂ ਦਾ ਸੈਕਰੀਫਾਈਸ ਹੈ। ਹੁਣ ਇਹ ਐਜ਼ ਅ ਹਸਬੈਂਡ ਮੇਰੀ ਲਾਈਫ 'ਚ ਆਏ, ਮੈਨੂੰ ਦੂਸਰੀ ਜ਼ਿੰਦਗੀ ਇੱਥੋਂ ਮਿਲੀ ਹੈ। ਸ਼ਾਇਦ ਉਹ ਮੇਰੀ ਲਾਈਫ ਉੱਥੇ ਤੱਕ, ਜਦੋਂ ਤੱਕ ਮੈਂ ਉਹਨਾਂ ਦੇ ਕੋਲ ਸੀ, ਉਹਨਾਂ ਦੀ ਬੇਟੀ, ਉਹਨਾਂ ਦੇ ਘਰ ਦੇ ਵਿੱਚ, ਉਦੋਂ ਤੱਕ ਇੱਕ ਜ਼ਿੰਦਗੀ ਜੀ ਰਹੀ ਸੀ, ਪਰ ਮੈਨੂੰ ਲੱਗਦਾ ਕਿ ਮੈਨੂੰ ਅਗਲੀ ਜ਼ਿੰਦਗੀ ਤਾਂ ਮਿਲੀ ਇਹਨਾਂ ਤੋਂ ਹੈ ਤੇ ਉਹ ਐਜ਼ ਦਾ ਗਿਫਟ ਹੈ ਔਰ ਇਹ ਜਿਸ ਤਰ੍ਹਾਂ ਵੀ ਮਿਲੀ ਹੈ, ਮੇਰੇ ਲਈ ਤਾਂ ਉਹ ਬਲੈਸਿੰਗ ਬਣ ਕੇ ਮੈਨੂੰ ਮਿਲੀ ਹੈ।
ਜਿਵੇਂ ਸਰ ਤੁਸੀਂ ਤਿਆਗ ਦੀ ਗੱਲ ਕੀਤੀ ਨਾ ਕਿ ਜਦੋਂ ਅਸੀਂ ਜਦੋਂ ਪਹਿਲਾਂ ਮਿਲੇ ਸੀਗੇ ਤੇ ਚਲੋ ਐਜ਼ ਏ ਫਰੈਂਡ ਮਿਲੇ, ਬਾਅਦ 'ਚੋਂ ਘਰਦਿਆਂ ਨੇ ਗੱਲ ਕੀਤੀ ਕਿ ਐਵੇਂ ਆਪਣੇ ਇੱਦਾਂ ਕਿ ਮੈਰਿਜ ਕਰਵਾਉਣਾ ਚਾਹੁੰਦੇ ਆ, ਤੇ ਇਹਨਾਂ ਦੇ ਮਦਰ ਨੇ ਮੈਨੂੰ ਇੱਕ ਦਿਨ ਹਸਪੀਟਲ ਬੁਲਾਇਆ।
ਜੀ
ਤੁਸੀਂ ਲੋਕਾਂ ਸੁਣਿਆ ਹੋਵੇਗਾ ਕਿ ਜਿਹੜੀ ਆਪਣੇ ਪ੍ਰਪੋਜ਼ਲ, ਮਤਲਬ ਕਿ ਇੱਕ ਯੂਨੀਕ ਪ੍ਰਪੋਜ਼ਲ, ਕਿਸੇ ਨੇ ਕਿਤੇ ਹੈਲੀਕਾਪਟਰ 'ਤੇ ਪ੍ਰਪੋਜ਼ ਕੀਤਾ, ਕਿਸੇ ਨੇ ਹੋਟਲ 'ਚ ਕੀਤਾ, ਕਿਸੇ ਕਿਸੇ ਵੱਖਰੇ ਵੱਖਰੇ ਤਰੀਕੇ ਨਾਲ ਕੀਤਾ।
ਜੀ ਬਿਲਕੁਲ।
ਤੇ ਮੈਨੂੰ ਇਹਨਾਂ ਦੇ ਮਦਰ ਨੇ ਹਸਪੀਟਲ ਬੁਲਾਇਆ ਇੱਕ ਦਿਨ, ਕਹਿੰਦੇ ਇੱਕ ਦਿਨ ਜਦੋਂ ਇਹਨਾਂ ਨੂੰ ਬਲੱਡ ਲੱਗਦਾ, ਤੁਸੀਂ ਸਾਰਾ ਦਿਨ ਇਹਨਾਂ ਦੇ ਨਾਲ ਰਹੋ। ਸਵੇਰੇ ਅਸੀਂ 8 ਦਾ 9 ਵਜੇ ਗਏ ਹਸਪੀਟਲ। ਉਸ ਤੋਂ ਬਾਅਦ ਮਤਲਬ ਜੋ ਪ੍ਰੋਸੈਸ ਹੁੰਦਾ ਇੱਕ ਬਲੱਡ ਲੱਗਣ ਦਾ, ਇੱਕ ਯੂਨਿਟ ਇਹਨਾਂ ਨੂੰ ਲੱਗਦਾ ਬਲੱਡ ਪੈਕਟ ਦਾ, ਤੇ ਉਹ ਲੱਗਿਆ ਸ਼ਾਮ ਤੱਕ, ਤੇ 5-6 ਘੰਟੇ ਦਾ ਪ੍ਰੋਸੈਸ ਹੁੰਦਾ। ਤੇ ਸ਼ਾਮੀ 4 ਵਜੇ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਹਾਂਜੀ ਜਗਰੂਪ ਬੇਟਾ, ਤੁਸੀਂ ਆਏ, ਸਾਰਾ ਦੇਖਿਆ, ਤੇ ਤੁਸੀਂ ਮੈਨੂੰ ਪਹਿਲਾਂ ਮੈਰਿਜ ਦੀ ਗੱਲ ਕਰ ਰਹੇ ਸੀ, ਤਾਂ ਇਹ ਦੇਖ ਲਿਆ ਕਿੰਨੀ ਤਕਲੀਫ ਹੁੰਦੀ ਹੈ ਇਹਨੂੰ ਜਾਂ ਸਾਰਾ ਪ੍ਰੋਸੈਸ ਹੁੰਦਾ ਹੈ, ਤੇ ਕਹਿੰਦੇ ਹੁਣ ਤੁਹਾਡਾ ਕੀ, ਹੁਣ ਤੁਸੀਂ ਤੁਹਾਡਾ ਕੀ ਰਿਐਕਸ਼ਨ ਹੈ? ਤੇ ਮੈਂ ਕਿਹਾ ਮੈਂ ਤੁਹਾਨੂੰ ਹੁਣ ਵੀ ਇਹ ਪੁੱਛੂੰਗਾ, ਮੈਰਿਜ ਕਦੋਂ ਕਰਾਉਣੀ ਹੈ?
ਅੱਛਾ,
ਤੇ ਉਹ ਮਤਲਬ ਕਿ ਚਲੋ ਵੀ ਇੱਕ ਅਸੀਂ ਆਪਣੇ ਆਪ ਨੂੰ ਇਹ ਨਹੀਂ ਕਹਿੰਦੇ ਕਿ ਮੈਂ ਉਹ ਵੱਡਾ ਸੈਕਰੀਫਾਈਸ
ਮਤਲਬ
ਨਹੀਂ ਨਹੀਂ, ਸੈਕਰੀਫਾਈਸ ਨਹੀਂ, ਦੇਖੋ ਪਿਆਰ ਪ੍ਰੇਮ ਦੇ ਪਿੱਛੇ।
ਕੀਤਾ, ਕਿ ਤਿਆਗ ਹੈ। ਅਗਰ ਤੁਸੀਂ ਪ੍ਰੇਮ ਕਰ ਲਿਆ ਤੇ ਇਹ ਨਹੀਂ ਕਿ ਮੈਂ ਇਹ ਅਗਰ ਇਹ ਇਹਨਾਂ ਦੇ ਘਰ ਦੇ ਨਹੀਂ ਮੰਨਦੇ ਜਾਂ ਮੇਰੇ ਘਰ ਦੇ ਨਹੀਂ ਮੰਨਦੇ ਕਿ ਇਹਨੂੰ ਇੰਨੀ ਪ੍ਰੋਬਲਮ ਹੈ ਤੇ ਤੁਸੀਂ ਨਹੀਂ ਕਰਾਉਣਾ, ਤੇ ਅਸੀਂ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਸੋਚੀਏ ਜਾਂ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਰੀਏ, ਜਾਂ ਫਿਰ ਇਹ ਅਗਰ ਇਹਨਾਂ ਨੇ ਮੈਨੂੰ ਲੈ ਕੇ ਸੁਪਨੇ ਕੁਝ ਸੋਚੇ ਨੇ ਜਾਂ ਫਿਰ ਮੈਂ ਇਹਨਾਂ ਲੈ ਕੇ ਸੋਚੇ, ਤੇ ਅਸੀਂ ਉਸ ਆਪਣੇ ਸੁਪਨੇ, ਆਪਣੇ ਦੋਵਾਂ ਦੇ ਸੁਪਨਿਆਂ ਲਈ ਕਿਸੇ ਤੀਜੇ ਬੰਦੇ ਦੇ ਸੁਪਨਿਆਂ ਦਾ ਗਲਾ ਘੁੱਟ ਦਈਏ, ਉਹ ਇੱਕ ਤਿਆਗ ਨਹੀਂ, ਉਹ ਪਿਆਰ ਨਹੀਂ ਹੈ।
ਹਾਂਜੀ,
ਫਿਰ ਤੁਸੀਂ ਪਿਆਰ ਨਹੀਂ ਕਰ ਰਹੇ ਹੋ, ਫਿਰ ਤੁਸੀਂ ਅੰਨਾ ਇੱਕ ਅੱਜ ਕੱਲ੍ਹ ਦੇ ਜੋ ਨੌਜਵਾਨਾਂ ਦਾ ਇੱਕ ਨਾ ਮਤਲਬ ਕਿ ਇੱਕ ਇੰਸਟੈਂਟ ਪਿਆਰ ਵਾਲੀ ਗੱਲ ਹੈ, ਇੰਸਟੈਂਟ ਤੁਹਾਨੂੰ ਦੱਸਿਆ ਨਾ ਜਿਵੇਂ ਵੱਡੀ ਫਿਲਮਾਂ ਤੋਂ ਰੀਲਾਂ ਵਾਲਾ ਪਿਆਰ ਹੋ ਗਿਆ ਕਿ ਇੱਕ ਮਿੰਟ ਦੀ ਰੀਲ ਦੇਖੀ ਤੇ ਉਹਨੂੰ ਕੱਢ ਦਿੱਤਾ, ਤੇ ਉਹੀ ਅੱਜ ਕੱਲ੍ਹ ਹੈ।
ਰੀਲਾਂ ਵਾਲ। ਹੂੰ
ਲੋਕੀ ਕਹਿੰਦੇ ਕਿ ਇੰਸਟੈਂਟ ਸਾਨੂੰ ਪਿਆਰ ਮਿਲੇ, ਇੰਸਟੈਂਟ ਸਾਨੂੰ ਰਿਸਪੈਕਟ ਮਿਲੇ, ਮਤਲਬ ਕਿ ਹਰ ਇੱਕ ਚੀਜ਼ ਇੰਸਟੈਂਟ ਚਾਹੀਦੀ ਹੈ। ਉਸੇ ਲਈ ਤੁਸੀਂ ਤਿਆਗ ਕੀ ਕਰ ਰਹੇ ਹੋ, ਉਸੇ ਲਈ ਸੈਕਰੀਫਾਈਸ ਕੀ ਕਰ ਰਹੇ ਹੋ? ਤੇ ਲੋਕ ਅਗਰ ਤੁਸੀਂ ਕਿਸੇ ਨਵੇਂ, ਅਗਰ ਉਹ ਨਵੇਂ ਘਰ 'ਚ ਜਾਂਦੇ, ਨਵੇਂ ਘਰ ਜਿੱਥੇ ਗਈ ਹੈ, ਚਲੋ ਸ਼ਾਇਦ ਇਨ ਫਿਊਚਰ ਉਹਨੂੰ ਉਸ ਤੋਂ ਜ਼ਿਆਦਾ ਪਿਆਰ ਮਿਲਦਾ ਉੱਥੇ।
ਜੀ ਨਹੀਂ, ਬਿਲਕੁਲ ਪਤਾ ਵੀ ਲੱਗ ਰਿਹਾ ਸੀ ਜੋ ਅਸੀਂ ਮੀਡੀਆ ਰਿਪੋਰਟਸ।
ਉਹ ਜੋ ਉਹਨਾਂ ਇੱਕ ਮਹੀਨੇ 'ਚ ਜਾਂ ਮਹੀਨੇ, ਹਾਂ ਮੀਡੀਆ ਰਿਪੋਰਟ ਜੋ ਹੈ, ਇੱਕ ਮਹੀਨੇ 'ਚ ਜੋ ਉਹਨੂੰ ਤੇ ਇੱਕ ਅਗਰ ਉਹ ਘਰ ਆਪਣੇ ਲਾਡਲੀ ਧੀ ਸੀਗੀ, ਮਹਾਰਾਣੀ ਸੀ, ਉੱਥੇ ਵੀ ਉਹਨੂੰ ਰਾਣੀਆਂ ਵਾਂਗੂ ਰੱਖਿਆ ਜਾ ਰਿਹਾ ਸੀਗਾ, ਪਿਆਰ ਮਿਲ ਰਿਹਾ ਸੀ।
ਹਾਂਜੀ ਹੂੰ ਜੀ
ਇਨ ਫਿਊਚਰ ਹੋ ਜਾਂਦੀ, ਸ਼ਾਇਦ ਉਸ ਚੀਜ਼ ਨੂੰ ਉਹ ਭੁੱਲ ਜਾਂਦੇ ਇਨ ਫਿਊਚਰ, ਬਟ ਇਹ ਹੈ ਕਿ ਇੱਕ ਦਿਮਾਗ 'ਚ ਜਦੋਂ ਬੈਠ ਗਿਆ ਨਾ ਕਿ ਇੱਕ ਸਾਜ਼ਿਸ਼ ਅਸੀਂ ਕਰ ਲਈ, ਤੁਹਾਨੂੰ ਉਹੀ ਚੱਲ ਪਹਿਲਾਂ ਸਟਾਰਟਿੰਗ ਕਹੀ ਨਾ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਕਰਨ ਦਾ ਸੋਚ ਲਿਆ ਤੇ ਅਸੀਂ ਉਹ ਚੀਜ਼ ਅਸੀਂ ਕਰ ਲਈ ਹੈ, ਗੱਲ ਉਹੀ ਹੈ।
ਜੀ, ਹੁਣ ਤੋਂ ਤੁਸੀਂ ਦੋ ਗੱਲਾਂ ਕੀਤੀਆਂ ਕਿ ਅਸੀਂ ਤੀਸਰੇ ਨੂੰ ਹਰਟ, ਆਪਣੇ ਦੋਨਾਂ ਦੇ ਪਿਆਰ ਦੇ ਚੱਕਰ 'ਚ ਹੀ ਆਪਣੇ ਪਰਿਵਾਰ ਜਾਂ ਕਿਸੇ ਦੇ ਪਰਿਵਾਰ ਨੂੰ ਹਰਟ ਕਰੀਏ ਜਾਂ ਤੀਸਰੇ ਵਿਅਕਤੀ ਨੂੰ ਹਰਟ ਕਰਨਾ ਨਹੀਂ ਚਾਹੀਦਾ। ਮੇਰਾ ਇੱਕ ਤੇ ਨਾਲ ਸਵਾਲ ਹੈ ਕਿ ਹੋ ਸਕਦਾ ਵਿਅਕਤੀਗਤ ਹੋਵੇ, ਤੁਹਾਡੇ ਪਰਿਵਾਰ ਨੇ ਮਨਾ ਨਹੀਂ ਕੀਤਾ ਸੀਗਾ ਕਿ ਵਿਆਹ ਕਰਨ ਲਈ?
ਨਹੀਂ ਜੀ ਨਹੀਂ, ਘਰਦਿਆਂ ਨੇ ਮੈਨੂੰ ਪੁੱਛਿਆ ਆਪਣੇ ਕਿ ਮੈਂ ਦੱਸਿਆ ਕਿ ਇੱਦਾਂ ਉਹਨਾਂ ਨੂੰ ਪ੍ਰੋਬਲਮ ਹੈ ਥੈਲੇਸੀਮੀਆ ਦੀ, ਤੇ ਕਹਿੰਦੇ ਕੀ ਪ੍ਰੋਸੈਸ ਹੈ। ਮੈਂ ਕਿਹਾ ਇੱਦਾਂ ਦੱਸਿਆ ਕਿ ਉਹਨਾਂ ਨੂੰ 15 ਦਿਨਾਂ ਬਾਅਦ ਬਲੱਡ ਲੱਗਦਾ ਹੈ ਤੇ ਮਤਲਬ ਕਿ ਮੈਡੀਸਿਨ ਚੱਲਦੀਆਂ ਨੇ ਕੁਛ ਇਹ। ਤੇ ਉਹਨੇ ਕਿਹਾ, ਕਹਿੰਦੇ ਫਿਰ ਤੈਨੂੰ ਠੀਕ ਹੈ, ਮਤਲਬ ਕਿਉਂਕਿ ਕਹਿੰਦੇ ਤੁਸੀਂ ਦੋਵਾਂ ਨੇ ਲਾਈਫ ਕੱਟਣੀ ਹੈ ਤੇ ਮਤਲਬ ਕਈ ਚੀਜ਼ਾਂ ਕੰਪਲੀਕੇਸ਼ਨ ਇਨ ਫਿਊਚਰ ਆ ਸਕਦੀਆਂ, ਮਤਲਬ ਸਾਡੇ ਅੱਗੇ ਮਤਲਬ ਕਿ ਫੈਮਿਲੀ ਪ੍ਰੋਸੈਸ ਅੱਗੇ ਪ੍ਰੋਬਲਮ ਕਈ ਚੀਜ਼ਾਂ ਹੈਗੀਆਂ ਜੋ ਮਤਲਬ ਫਿਜ਼ੀਕਲੀ ਚੀਜ਼ਾਂ ਹੈਗੀਆਂ। ਪਰ ਉਹ ਕਹਿੰਦੇ ਤੁਸੀਂ ਕਹਿੰਦੇ ਐਟ the and ਉਹਨਾਂ ਦਾ ਇਹ ਸੀਗਾ ਕਿ ਤੂੰ ਰਾਜ਼ੀ ਹੈ, ਤੈਨੂੰ ਠੀਕ ਲੱਗਦਾ ਤੇ ਜੋ ਤੇਰਾ ਫੈਸਲਾ ਹੈ ਅਸੀਂ ਤੇਰੇ ਨਾਲ ਖੜੇ ਹਾਂ।
ਜੀ
ਤੇ ਉਹੀ ਗੱਲ ਹੈ, ਤੇ ਜਿਵੇਂ ਉਹ ਜੋ ਉਸ ਦਿਨ ਮੇਰਾ ਫੈਸਲਾ ਸੀਗਾ, ਜੋ ਉਸ ਦਿਨ ਮੇਰੀ ਰਾਏ ਸੀ, ਜੋ ਉਹਨਾਂ ਦਾ ਉਸ ਟਾਈਮ ਸਟੈਂਡ ਸੀਗਾ, ਅੱਜ ਮੇਰੀ ਫੈਮਿਲੀ ਦਾ ਉਹੀ ਸਟੈਂਡ ਹੈ ਕਿ ਤੁਸੀਂ ਇੱਕ ਦਿਨ ਇੱਕ ਦੂਜੇ ਨਾਲ ਲਾਈਫ ਕੱਟਣੀ ਹੈ, ਪਰਿਵਾਰ ਸਾਥ ਦਿੰਦਾ ਤੇ ਜੋੜੀ ਤੁਹਾਡੀ ਗੱਡੀ ਤੁਹਾਡੀ ਚੱਲਣੀ ਹੈ ਤੇ
ਜਿਸ ਦਿਨ
ਜੀ
ਪਰਿਵਾਰ ਪਿੱਛੇ ਧੱਕਾ ਲਾਉਣ ਵਾਲਾ ਹੁੰਦਾ, ਪਰਿਵਾਰ ਧੱਕਾ ਲਾ ਰਿਹਾ ਤੇ ਅਸੀਂ ਗੱਡੀ ਚਲਾ ਰਹੇ ਹਾਂ ਜੀ।
ਜੀ, ਤੁਸੀਂ ਕੁਝ ਕਹਿਣ ਲੱਗੇ ਸੀ?
ਮੇਰੇ ਪੇਰੈਂਟਸ ਨੇ ਉਦੋਂ ਇਹਨਾਂ ਨੂੰ ਕਿਹਾ ਸੀ, ਜਦੋਂ ਇਹਨਾਂ ਨੇ ਹੋਸਪਿਟਲ ਆਉਣਾ ਸੀ, ਤੇ ਮੇਰੇ ਪੇਰੈਂਟਸ ਨੇ ਕਿਹਾ ਸੀ ਕਿ ਤੁਸੀਂ ਮਤਲਬ ਆਓ, ਤੁਹਾਡੇ ਪੇਰੈਂਟਸ ਵੀ ਆਉਣ, ਤੁਸੀਂ ਦੇਖੋ। ਬਟ ਉਹ ਆਏ ਨਹੀਂ ਸੀ, ਉਹਨਾਂ ਇਹੀ ਆਏ ਸੀ ਕਿਉਂਕਿ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਲਾਈਫ ਇਹਨਾਂ ਨੇ ਕੱਟਣੀ ਹੈ ਤੇ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਇਹ ਹੈਂਡਲ ਕਰ ਸਕਦੇ ਕਿ ਨਹੀਂ।
ਅੱਛਾ
ਮੈਨੂੰ ਅੱਜ ਵੀ ਯਾਦ ਹੈ, ਮੇਰੇ ਮਦਰ ਇਨ ਲਾਅ, ਉਹਨਾਂ ਨੇ ਮੈਰਿਜ ਤੋਂ ਬਾਅਦ ਵੀ ਜਿੱਦਾਂ ਕਈ ਵਾਰੀ ਹਸਬੈਂਡ ਵਾਈਫ ਪੇਰੈਂਟਸ ਦੇ ਸਾਹਮਣੇ ਇੱਕ ਦੂਜੇ ਨੂੰ ਕੁਛ ਨਾ ਕੁਛ ਬੋਲ ਦਿੰਦੇ ਆ ਨਾ, ਤੇ ਇਹ ਮੈਨੂੰ ਇੱਦਾਂ ਥੋੜ੍ਹਾ ਮਜ਼ਾਕ ਨਾਲ ਜਿੱਦਾਂ ਇੱਕ ਦੋ ਵਾਰੀ ਇਹਨਾਂ ਨੇ ਦਬਕਾ ਮਾਰਿਆ ਐਂਡ ਆਲ, ਤੇ ਮੇਰੇ ਜਿਹੜੇ ਮੰਮਾ ਮਦਰ ਇਨ ਲਾਅ ਸੀਗੇ, ਉਹਨਾਂ ਨੇ ਨਾ ਇਹਨਾਂ ਨੂੰ ਡਾਂਟਿਆ ਮੇਰੇ ਸਾਹਮਣੇ, ਕਹਿੰਦੇ ਕਿ ਜੇਕਰ ਤੂੰ ਅੱਗੇ ਜਾ ਕੇ ਕੁੜੀ ਨੂੰ ਤੰਗ ਕੀਤਾ ਨਾ, ਤੇ ਮੈਂ ਤੈਨੂੰ ਘਰੋਂ ਬਾਹਰ ਕੱਢ ਦੇਣਾ। ਮਤਲਬ ਕਿ ਉਹ ਸ਼ੁਰੂ ਤੋਂ ਇੱਦਾਂ ਹੀ ਇਹਨਾਂ ਨੇ ਪਹਿਲਾਂ ਵੀ ਇਹੀ ਕਹਿੰਦੇ ਰਹੇ ਆ ਇਹਨਾਂ ਨੂੰ ਕਿ ਤੈਨੂੰ ਮੈਂ ਬਾਹਰ ਕੱਢੂੰਗੀ ਜੇ ਤੇਰੀ ਕੋਈ ਕੰਪਲੇਂਟ ਆਈ ਤੇ।
ਜੀ ਜੀ, ਅੱਜ ਵੀ ਅਸੀਂ ਜਿਹੜੀ ਨਾ ਗੱਲ ਕਰਦੇ ਹਾਂ, ਗੱਲ ਤਾਂ ਸੋਨਮ ਦੀ ਹੈ, ਪਰ ਤੁਹਾਨੂੰ ਮੈਂ ਲਿਆਉਣ ਦਾ ਮਕਸਦ ਇਹ ਦਰਸ਼ਕਾਂ ਨੂੰ ਮਿਲਾਉਣ ਦਾ ਕਿ ਪ੍ਰੇਮ ਦੀਆਂ ਐਗਜ਼ਾਮਪਲਾਂ ਹੁੰਦੀਆਂ ਨੇ। ਇੱਕ ਤੁਸੀਂ ਐਗਜ਼ਾਮਪਲ ਬਣ ਕੇ ਆਏ ਹੋ, ਇੱਕ ਉੱਧਰ ਆਏ ਹੋ। ਹੁਣ ਅੱਜ ਦੀ ਜਨਰੇਸ਼ਨ, ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਅੱਜ ਦੀ ਜਨਰੇਸ਼ਨ ਰੀਲ ਵਾਂਗ ਪਿਆਰ ਕਰ ਰਹੀ ਹੈ, ਸਵਾਈਪ ਕਰ ਰਹੀ ਹੈ।
ਸ਼ਾਰਟ ਟਾਈਮ ਪਿਆਰ ਹੈ।
ਬਸ ਸਵਾਈਪ ਕਰ ਦਿੱਤਾ ਮਤਲਬ ਹੁੰਦਾ ਕਿ ਖਤਮ ਕਰ ਦਿੱਤਾ, ਉਹਨੂੰ ਕਹੇ ਕਿ ਇਹ ਪਸੰਦ ਨਹੀਂ, ਨਵਾਂ ਆ ਗਿਆ।
ਹਾਂ। ਹੂੰ।
ਇਹ ਜਨਰੇਸ਼ਨ ਨੂੰ ਤੁਸੀਂ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਅਜਿਹੇ, ਖਾਸ ਕਰਕੇ ਜੇ ਅਜਿਹਾ ਸੋਚਦੇ ਕਿ ਤੀਸਰੇ ਨੂੰ ਹਰਟ ਕਰਨਾ, ਆਪਣੇ ਪਿਆਰ ਦੇ ਖਾਤਰ ਤੁਸੀਂ ਆਪਣੇ ਪਤੀ ਨੂੰ ਜਾਂ ਤਾਂ ਤੁਸੀਂ ਪਹਿਲਾਂ ਰੋਕ ਦਿੰਦੇ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਦੋਨੇ?
ਪਹਿਲਾਂ
ਇੱਕ ਇੱਕ ਕਰਕੇ ਦੱਸੋ।
ਹਾਂਜੀ, ਮੇਰੇ ਵੱਲੋਂ ਤਾਂ ਇਹੀ ਮੈਸੇਜ ਜਿਹੜਾ ਅੱਜ ਕੱਲ੍ਹ ਯੂਥ ਹੈਗਾ ਕਿ ਜਿਹੜਾ ਚਲੋ ਸਾਡਾ 90 ਦੇ ਜਿਹੜੇ ਦਸ਼ਕ ਵਾਲਾ ਬੰਦੇ ਸੀਗੇ, ਸਾਡਾ ਜਦ ਜਨਮ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਦਾ ਜਿਹੜਾ ਪਿਆਰ ਹੈਗਾ ਉਹ ਬੜਾ ਸ਼ਾਰਟ ਟਾਈਮ ਵਾਲਾ ਪਿਆਰ ਹੈ। ਤੁਸੀਂ ਇੱਕ ਸਬਰ ਨਹੀਂ ਹੈ ਪਿਆਰ ਦੇ ਵਿੱਚ। ਤੁਸੀਂ ਸਬਰ ਰੱਖੋਗੇ, ਅਗਰ ਤੁਹਾਡਾ ਜਿਹੜਾ ਰਿਲੇਸ਼ਨ ਹੈ ਇਨ ਫਿਊਚਰ ਚੱਲਦਾ ਹੈ ਤਾਂ ਠੀਕ ਹੈ, ਤੁਸੀਂ ਅੱਗੇ ਚੰਗੇ ਤਰੀਕੇ ਨਾਲ ਚਾਹੋ, ਬਟ ਉਹਦੇ ਵਿੱਚ ਵੀ ਕਿਸੇ ਤਰੀਕੇ ਨਾਲ ਜਿਵੇਂ ਆਹ ਵਾਲਾ ਐਗਜ਼ਾਮਪਲ ਹੈ ਨਾ ਕਿ ਸੋਨਮ ਬੇਵਫਾ ਵਾਲਾ, ਇਹ ਐਗਜ਼ਾਮਪਲ ਕਿਤੇ ਨਹੀਂ ਦਿਮਾਗ 'ਚ ਸਾਡੀ ਸੋਚ ਨਹੀਂ ਆਉਣੀ ਚਾਹੀਦੀ। ਅਗਰ ਤੁਸੀਂ ਪਿਆਰ ਕਰਦੇ ਹੋ ਤੁਹਾਨੂੰ ਹਰ ਇੱਕ ਨੂੰ ਪਿਆਰ ਕਰਨਾ ਪਏਗਾ। ਅਗਰ ਇਨ ਕੇਸ ਅਗਰ ਤੁਹਾਡਾ ਫਿਊਚਰ ਵਿੱਚ ਰਿਲੇਸ਼ਨ ਨਹੀਂ ਚੱਲਦਾ, ਵਿਆਹ ਤੱਕ ਨਹੀਂ ਪਹੁੰਚਦਾ ਜਾਂ ਅੱਗੇ ਤੱਕ ਨਹੀਂ ਚੱਲਦਾ, ਤੇ ਇਹ ਨਹੀਂ ਕਿ ਤੁਸੀਂ ਇੱਕ ਦੂਜੇ ਨੂੰ ਹਰਟ ਕਰਨ ਦੀ ਸੋਚੋ। ਜਿਹੜਾ ਆਪਣੇ ਕੁੜੀ ਦੀ ਜ਼ਿੰਦਗੀ ਹੈ, ਅਗਰ ਅਸੀਂ ਜਦੋਂ ਆਪਾਂ ਰਿਲੇਸ਼ਨ 'ਚ ਹੁੰਦੇ ਆ, ਸਾਡੀ ਕਈ ਮੈਮਰੀਜ਼ ਬਣਦੀਆਂ ਨੇ, ਚੰਗੀਆਂ ਵੀ, ਮਾੜੀਆਂ ਵੀ, ਕਈ ਤਰੀਕੇ ਨਾਲ। ਕੋਈ ਆਊਟ ਆਫ ਦੀ ਵੇ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਕਈ ਵਾਰੀ ਆਊਟ ਆਫ ਦੀ ਵੇ ਚੱਲਦੀ ਹੈ, ਉਹ ਸ਼ਾਇਦ ਉਸ ਚੀਜ਼ ਨੂੰ ਸ਼ਾਇਦ ਜ਼ਿਆਦਾ ਕਹਿੰਦਾ ਗੂੜੇ ਵਾਲਾ ਪਿਆਰ ਹੈ ਕਿ ਜਦੋਂ ਆਊਟ ਆਫ ਵੇ ਜਾਂਦੇ ਕਿ ਅਸੀਂ ਗੂੜਾ ਵਾਲਾ ਪਿਆਰ ਕੀਤਾ, ਬਟ ਉਹ ਚੀਜ਼ਾਂ ਨਹੀਂ ਹੈਗੀ।
ਜੀ ਬਿਲਕੁਲ ਬਿਲਕੁਲ
ਚਲੋ ਅੱਜ ਕੱਲ੍ਹ ਦੀ ਜਨਰੇਸ਼ਨ ਸੋਚ ਹੈਗੀ ਹੈ, ਚਲੋ ਸ਼ਾਇਦ ਉਹ ਬਦਲ ਜਾਏਗੀ। ਪਰ ਇਹ ਹੈ ਕਿ ਅਗਰ ਬਾਈ ਚਾਂਸ ਤੁਹਾਡਾ ਵੀ ਇਨ ਫਿਊਚਰ ਨਹੀਂ ਚੱਲਦਾ, ਤੇ ਦੋਵਾਂ ਨੂੰ ਇਹੀ ਅਪੀਲ ਕਰਦੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿ ਇੱਕ ਦੂਜੇ ਦਾ ਇਨ ਫਿਊਚਰ ਜਿਹੜੀ ਜ਼ਿੰਦਗੀ ਖਰਾਬ ਕਰਨ ਵਾਲਾ, ਕਿ ਅਗਰ ਉਹ ਮੇਰੇ ਨਾਲ ਨਹੀਂ ਚੱਲੀ ਤੇ ਮੈਂ ਉਹਦੀ ਜ਼ਿੰਦਗੀ ਖਰਾਬ ਕਰ ਦੂੰਗਾ, ਤੇ ਅਗਰ ਮੇਰੇ ਨਾਲ ਉਹ ਨਹੀਂ ਚੱਲੇ ਤੇ ਮੈਂ, ਲੜਕੇ ਦੀ ਵੀ ਫੀਲਿੰਗਸ ਹੁੰਦੀਆਂ ਹੈ, ਲੜਕੇ ਦੀ ਵੀ ਇਮੇਜ ਖਰਾਬ ਹੁੰਦੀ ਹੈ। ਸ਼ਾਇਦ ਇੱਕ ਦਿਮਾਗ ਸਮਾਜ ਵਿੱਚ ਇਹ ਚੀਜ਼ ਹੈ ਕਿ ਲੜਕੀ ਦੀ ਜ਼ਿੰਦਗੀ ਸ਼ਾਇਦ ਜ਼ਿਆਦਾ ਖਰਾਬ ਹੁੰਦੀ ਹੈ, ਲੜਕਾ ਵੀ ਉਨਾ ਹੀ ਫੀਲ ਕਰਦਾ ਹੈ ਤੇ ਲੜਕੇ ਦੀ ਜ਼ਿੰਦਗੀ 'ਚ ਵੀ ਉਨਾ ਹੀ ਪ੍ਰਭਾਵ ਪੈਂਦਾ ਜਦੋਂ ਕੋਈ ਛੱਡ ਕੇ ਜਾਂਦਾ ਜਾਂ ਫਿਰ ਉਹਦੀ ਕੋਈ ਤੋਹਮਤ ਲੱਗਦੀ ਹੈ। ਤੇ ਇਸ ਕਰਕੇ ਦੋਵਾਂ ਨੂੰ ਇਹ ਸਮਾਜ ਦੇ ਜਿਹੜੇ ਅੱਜ ਕੱਲ੍ਹ ਦੇ ਯੂਥ ਹੈਗੇ, ਉਹਨਾਂ ਨੂੰ ਇਹੀ ਰਿਲੇਸ਼ਨ ਹੈ ਕਿ ਪਿਆਰ ਵਿੱਚ ਸਬਰ ਰੱਖੋ, ਪਿਆਰ ਨੂੰ ਇੱਕ ਅਗਰ ਤੁਸੀਂ ਕਰ ਰਹੇ ਹੋ ਤਾਂ ਬੇਇੰਤਹਾ ਪਿਆਰ ਕਰੋ, ਪਿਆਰ ਨਾ ਕਰੋ, ਮੁਹੱਬਤ ਕਰੋ। ਮੁਹੱਬਤ ਜਦ ਕਰੋਗੇ ਨਾ, ਤੁਸੀਂ ਆਪਣੇ ਆਪ 'ਚੋਂ ਇੱਕ ਰਿਲੇਸ਼ਨ ਚੰਗਾ ਲੈ ਕੇ ਚੱਲੋਗੇ ਤੇ ਕਿਸੇ ਨੂੰ ਹਰਟ ਕਰਨ ਦੀ ਤਾਂ ਦਿਮਾਗ 'ਚ ਆ ਹੀ ਨਹੀਂ ਸਕਦੀ ਜਦੋਂ ਤੁਸੀਂ ਮੁਹੱਬਤ ਕਰੋਗੇ।
ਜੀ।
ਕਿ ਮੈਂ ਤਾਂ ਇਹ ਕਹਿਣਾ ਚਾਹੂੰਗੀ ਕਿ ਅਗਰ ਤੁਹਾਨੂੰ ਕਿਸੇ ਵੀ ਇਨਸਾਨ ਦੇ ਨਾਲ ਮੁਹੱਬਤ ਹੈ ਤੇ ਉਹਦੇ ਲਈ ਤੁਸੀਂ ਡਿਵੋਟਿਵ ਰਹੋ, ਆਪਣੇ ਰਿਲੇਸ਼ਨਸ਼ਿਪ 'ਚ ਟਰਸਟ ਰੱਖੋ। ਦੇਖੋ, ਸਭ ਤੋਂ ਪਹਿਲਾਂ ਅਗਰ ਤੁਸੀਂ ਆਪਣੇ ਰਿਲੇਸ਼ਨ ਨੂੰ ਮੈਰਿਜ ਤੱਕ ਲੈ ਕੇ ਜਾਣਾ ਚਾਹੁੰਦੇ ਹੋ, ਤੁਸੀਂ ਪਹਿਲਾਂ ਆਪ ਆਪਣੇ ਪੇਰੈਂਟਸ ਦੇ ਨਾਲ ਗੱਲ ਕਰੋ, ਉਹਨਾਂ ਨੂੰ ਦੱਸੋ ਕਿ ਸਾਡੀ ਪਰਸਨਲ ਲਾਈਕਿੰਗ ਇਹ ਹੈ। ਅਗਰ ਉਹਨਾਂ ਨੂੰ ਪ੍ਰੋਬਲਮ ਹੈ, ਜ਼ਰੂਰੀ ਨਹੀਂ ਕਿ ਹਰ ਵਾਰੀ ਤੁਸੀਂ ਸਹੀ ਹੋਵੋ ਤੇ ਤੁਹਾਡੇ ਪੇਰੈਂਟਸ ਹੀ ਗਲਤ ਹੋਣ। ਹੁਣ ਅਸੀਂ ਵੀ ਇਹ ਨਹੀਂ ਸੀ ਕਿ ਅਸੀਂ ਪੇਰੈਂਟਸ ਨਾਲ ਨਹੀਂ ਗੱਲ ਕੀਤੀ ਸੀ, ਅਸੀਂ ਇਨਫੈਕਟ ਇੱਕ ਦੂਸਰੇ ਨੂੰ ਕਮਿਟਮੈਂਟ ਕੋਈ ਨਹੀਂ ਕੀਤੀ ਸੀ।
ਜੀ ਬਿਲਕੁਲ
ਅਸੀਂ ਪਹਿਲਾਂ ਹੀ ਇਹ ਕਿਹਾ ਸੀ ਕਿ ਅਸੀਂ ਪੇਰੈਂਟਸ ਨਾਲ ਪਹਿਲਾਂ ਗੱਲ ਕਰਾਂਗੇ। ਅਗਰ ਪੇਰੈਂਟਸ ਸਾਡੇ ਉਹਨਾਂ ਨੂੰ ਲੱਗੇਗਾ ਕਿ ਸਾਡਾ ਸਟੈਪ ਠੀਕ ਹੈ ਤੇ ਉਹ ਸਾਨੂੰ ਸਪੋਰਟ ਕਰਨਗੇ। ਉਹ ਸਾਡੇ ਦੁਸ਼ਮਣ ਥੋੜ੍ਹੀ ਹੈ, ਉਹਨਾਂ ਨੇ ਸਾਨੂੰ ਪਾਲਿਆ ਹੈ।
ਜੀ
ਉਹ ਜੇ ਸਹੀ ਸਮਝਣਗੇ ਤਾਂ ਉਹ ਜ਼ਰੂਰ ਸਾਡਾ ਸਾਥ ਦੇਣਗੇ, ਜਿਵੇਂ ਇਹਨਾਂ ਦੇ ਪੇਰੈਂਟਸ ਨੇ ਇਹਨਾਂ ਦੀ ਸੁਣੀ, ਮੇਰੇ ਪੇਰੈਂਟਸ ਨੇ ਮੇਰੀ ਸੁਣੀ।
ਜੀ
ਸੋ ਪਹਿਲਾਂ ਹਮੇਸ਼ਾ ਪੇਰੈਂਟਸ ਨਾਲ ਗੱਲ ਕਰੋ। ਅਗਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਤੁਸੀਂ ਹੈਗੇ ਹੀ ਠੀਕ ਹੋ ਤੇ ਤੁਹਾਡੇ ਪੇਰੈਂਟਸ ਹੀ ਗਲਤ ਨੇ, ਅਗਰ ਇੱਥੇ ਤੱਕ ਆਉਂਦੇ, ਫਿਰ ਤੁਸੀਂ ਜੋ ਸਟੈਪ ਲੈ ਰਹੇ ਹੋ ਉਦੋਂ ਵੀ ਸੋਚ ਕੇ ਲਓ ਕਿ ਹੁਣ ਆਪਣਾ ਰਿਲੇਸ਼ਨ ਬਣਾਉਣਾ ਤੁਹਾਡੇ ਦੋਨਾਂ ਦੀ ਜ਼ਿੰਮੇਵਾਰੀ ਹੈ, because ਤੁਸੀਂ ਉਹਨਾਂ ਦੇ ਅਗੇਂਸਟ ਜਾ ਕੇ ਸਟੈਪ ਲਿਆ।
ਜੀ ਬਿਲਕੁਲ।
ਤੇ ਫਿਰ ਉਹਨਾਂ ਨੂੰ ਪ੍ਰੂਵ ਕਰਕੇ ਦਿਖਾਓ ਕਿ ਅਸੀਂ ਜੋ ਕੰਮ ਕੀਤਾ ਉਹ ਅਸੀਂ ਗਲਤ ਨਹੀਂ ਕੀਤਾ, ਅਸੀਂ ਸਹੀ ਕੀਤਾ, ਤੇ ਜਾਂ ਉਹਨਾਂ ਦੀ ਮਰਜ਼ੀ ਨਾਲ ਚਲੋ, ਕਿਉਂਕਿ ਰਿਲੇਸ਼ਨਸ਼ਿਪ ਦੇ ਵਿੱਚ ਟਰਸਟ ਤੇ ਸੈਕਰੀਫਾਈਸ, ਬੌਂਡਿੰਗ ਬਹੁਤ ਜ਼ਰੂਰੀ ਹੈ, ਤਾਂ ਹੀ ਤੁਹਾਡਾ ਰਿਲੇਸ਼ਨ ਚੱਲੇਗਾ।
ਹਾਂਜੀ, ਇਸ ਕੇਸ 'ਚ ਵੀ ਐਵੇਂ ਆ, ਜਿਵੇਂ ਸੋਨਮ ਉਹਨਾਂ ਜੋ ਉਹਨਾਂ ਦਾ ਜਿਹਨਾਂ ਉਹ ਆਪਣੇ ਪਿਆਰ ਕਰਦੇ ਸੀਗੇ, ਜਿਹਨਾਂ ਰਿਲੇਸ਼ਨ ਸੀਗੇ ਨਾ, ਬੁਆਏਫ੍ਰੈਂਡ ਜਿਹੜਾ ਸੀਗਾ, ਜਿਹਨਾਂ ਉਹਨਾਂ ਸਟਾਰਟਿੰਗ 'ਚ ਅਸੀਂ ਗੱਲ ਕੀਤੀ ਕਿ ਉਹ ਇੱਕ ਵਰਕਰ ਸੀਗਾ, ਕੰਮ ਨਹੀਂ ਕਰਦਾ, ਤੇ ਘਰਦਿਆਂ ਨੂੰ ਫਿਕਰ ਵੀ ਹੁੰਦਾ ਹੈ ਕਿ ਹਾਂ ਵੀ ਇੱਕ ਵਰਕਰ ਨਾਲ ਜਿਹੜੀ ਇੱਕ ਲੜਕੀ ਇੱਕ ਐਡੀ ਆਲੀਸ਼ਾਨ ਜ਼ਿੰਦਗੀ ਜੀ ਆ ਰਹੀ ਹੈ, ਉਹ ਉਹਨਾਂ ਨੂੰ ਇਹ ਪਤਾ ਕਿ ਹਾਂ, ਪਿਆਰ ਕਰਾ ਕੇ ਉਹ ਸ਼ਾਇਦ ਥੋੜ੍ਹੇ ਟਾਈਮ ਇਕੱਠੇ ਤਾਂ ਰਹਿ ਲੈਣਗੇ, ਬਟ ਜੋ ਇੱਕ ਆਦਤਾਂ ਬਣ ਜਾਂਦੇ ਨੇ, ਜੋ ਇੱਕ ਹੈਬਿਟ ਬਣ ਜਾਂਦੀ ਹੈ, ਜਿਸ ਤਰੀਕੇ ਨਾਲ ਇੱਕ ਨੇਚਰ ਬਣ ਜਾਂਦਾ ਹੈ, ਉਹ ਇਨ ਫਿਊਚਰ ਉਹਨੂੰ ਦਿੱਕਤ ਆ ਜਾਂਦੀ ਹੈ।
ਪਰਿਵਾਰ ਜੀ
ਜਿਹੜੇ ਪੇਰੈਂਟ ਹੈਗੇ, ਉਹ ਇਸ ਤਰੀਕੇ ਨਾਲ ਵੀ ਸੋਚ ਰਹੇ ਆ। ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਅਸੀਂ ਹੈਗੀ ਇਨ ਫਿਊਚਰ ਵੀ ਚੰਗਾ ਰਹਿ ਸਕਦੇ, ਸੋ ਲੜਕਾ ਵੀ ਇੱਥੇ ਇਹ ਰਲ ਕੇ ਇਹ ਚੀਜ਼ ਦਾ ਸਟੈਪ ਲੈ ਸਕਦੇ ਕਿ ਹਾਂ ਵੀ ਅਸੀਂ 2 ਸਾਲ ਵੇਟ ਕਰਦੇ ਹਾਂ ਸਰ, ਪਰ ਮੈਂ ਤੁਹਾਨੂੰ ਨਾ ਕਾਬਲ ਬਣ ਕੇ ਦਿਖਾਊਂਗਾ, ਉਸ
ਹੂੰ।
ਜੀ ਬਿਲਕੁਲ।
ਲੈਵਲ ਤੱਕ ਤੁਹਾਡੇ ਆ ਕੇ ਦਿਖਾਊਂਗਾ। ਆਪਣੀ ਕਾਬਲੀਅਤ ਦੇ ਸਿਰ ਤੇ ਪਿਆਰ ਕਰਨਾ ਸਿੱਖ ਜਿਹੜਾ ਨਾ, ਉਹ ਚੀਜ਼ ਜ਼ਿਆਦਾ ਵਧੀਆ ਰਹਿੰਦੀ ਹੈ, ਤਾਂ ਕਿ ਇਹ ਜਿਹੜੇ ਪੇਰੈਂਟਸ ਦੇ ਮਨ 'ਚ 1% ਵੀ ਡਾਊਟ ਨਾ, 99% ਉਹ ਤੁਹਾਡਾ ਚੰਗਾ ਹੀ ਸੋਚਣਗੇ। ਸ਼ਾਇਦ ਤੁਹਾਨੂੰ ਉਹਨਾਂ ਦਾ ਤਰੀਕਾ ਗਲਤ ਲੱਗੇ, ਸਹੀ ਨਾ ਲੱਗੇ, ਬਟ ਉਹ ਤੁਹਾਡਾ ਚੰਗਾ ਹੀ ਸੋਚਦੇ ਨੇ। ਤੇ ਇਸ ਕਰਕੇ ਉਹਨਾਂ ਦੇ ਪੱਖ ਨੂੰ ਵੀ ਸੋਚ ਕੇ ਰੱਖੋ, ਉਹਨਾਂ ਦੇ ਪੱਖ ਨੂੰ ਸੋਚੋ ਤੇ ਪਿਆਰ ਜਿਹੜਾ ਉਹ ਚੰਗੇ ਤਰੀਕੇ ਨਾਲ ਕਰੋ।
ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਨਾ, ਉਹਦੇ 'ਚ ਇੱਕ ਗੱਲ ਮੈਂ ਐਡ ਕਰ ਦੇਣਾ ਚਾਹੁੰਦਾ ਕਿ ਜਿਵੇਂ ਪੇਰੈਂਟਸ ਜਦੋਂ ਸੋਚਦੇ ਨੇ, ਪੇਰੈਂਟਸ ਪੂਰਾ ਸੋਚਦੇ ਨੇ ਕਿ ਮੇਰੀ ਬੇਟੀ ਜਿਹੜੀ ਇਸ ਤਰ੍ਹਾਂ ਪਲੀ ਹੈ, ਉਹ ਕਿਸ ਤਰ੍ਹਾਂ ਰਹੇਗੀ।
ਬਿਲਕੁਲ ਜੀ,
ਇਹ ਜ਼ਰੂਰੀ ਨਹੀਂ ਕਿ ਉਹ ਗਰੀਬ ਘਰ 'ਚ ਨਹੀਂ ਰਹਿ ਸਕਦੀ, ਪਰ ਜ਼ਿਆਦਾਤਰ ਅਸੀਂ ਦੇਖੀਏ ਨਾ, ਪ੍ਰਤੀਸ਼ਤ ਦੇਖੀਏ ਜੇ ਮੈਰਿਜ ਦਾ ਇਹੋ ਜਿਹੇ,
ਬਿਲਕੁਲ। ਹੂੰ ਹੂੰ
ਜੀ।
ਤੇ ਕਾਫੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇਹੋ ਜਿਹੇ ਵਿਆਹ ਕਾਮਯਾਬ ਨਹੀਂ ਹੋ ਪਾ ਰਹੇ, ਨਹੀਂ ਹੋ ਪਾਉਂਦੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਮੈਂ ਤੁਹਾਨੂੰ ਦਰਸ਼ਕਾਂ ਨੂੰ ਦੱਸਦਾ ਕਿ ਇਹ ਦੋਨੇ ਜਰਨਲਿਜ਼ਮ ਪ੍ਰੋਫੈਸ਼ਨ ਦੇ ਵਿੱਚ ਹੈ ਤੇ ਮੇਰਾ ਆਖਰੀ ਸਵਾਲ ਵੀ ਥੋੜਾ ਉਸੇ ਤਰੀਕੇ ਦਾ ਰਿਲੇਟਡ ਹੈ। ਜਦੋਂ ਸੋਨਮ ਵਾਲਾ ਤੁਸੀਂ ਪੜ੍ਹਿਆ, ਐਜ਼ ਏ ਜਰਨਲਿਸਟ ਤੁਸੀਂ ਦਿਮਾਗ 'ਚ ਕੀ ਆਇਆ ਕਿ ਲੜਕੀ ਨੇ ਕੀ ਕੀਤਾ ਅਜਿਹਾ, ਤੁਹਾਡੇ ਦਿਮਾਗ 'ਚ ਕੀ ਆਇਆ, ਖਾਸ ਕਰਕੇ ਤੁਹਾਡਾ ਲਈ ਸਵਾਲ ਹੈ?
ਹੂੰ। ਸੀ, ਮੈਨੂੰ ਤਾਂ ਇਹੀ ਲੱਗਾ ਕਿ ਇਹ ਬਹੁਤ ਵੱਡੀ ਸੈਲਫਿਸ਼ਨੈਸ ਉਹਨੇ ਦਿਖਾਈ ਹੈ ਕਿ ਇੱਕ ਆਪਣੇ ਖੁਦ ਦੀ ਮਤਲਬ ਇੱਕ ਚਾਹ ਜਿਹੜੀ ਉਹਦੀ ਹੈਗੀ ਸੀ, ਉਹਦੇ ਕਰਕੇ ਉਹਨੇ ਇੰਨੀ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ। ਸੋ ਇਹ ਤਾਂ ਮਤਲਬ ਬਹੁਤ ਵੱਡਾ ਕ੍ਰਾਈਮ ਹੈ ਇੱਕ ਤਰ੍ਹਾਂ ਦਾ। ਚਲੋ ਕ੍ਰਾਈਮ ਤਾਂ ਹੈ ਹੀ ਹੈ, ਬਟ ਮੈਨੂੰ ਲੱਗਦਾ ਕਿ ਇਨਸਾਨ ਆਪਣੇ ਆਪ ਲਈ ਇੰਨਾ ਸ਼ਰਮਿੰਦਾ ਹੋ ਜਾਂਦਾ ਹੈ, ਉਹ ਕਿਵੇਂ ਸੋਚ ਸਕਦਾ ਹੈ ਕਿ ਇਸ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕਦਾ।
ਜੀ ਜਗਰੂਪ ਜੀ, ਦੋ ਗੱਲਾਂ ਇਹਦੇ 'ਚ ਇੱਕ ਸਾਹਮਣੇ ਆ ਰਹੀਆਂ ਨੇ। ਇੱਕ ਨਾ ਮੀਡੀਆ ਰਿਪੋਰਟਸ ਇਹ ਵੀ ਆਈ ਹੈ ਕਿ ਜਦੋਂ ਰਾਜਾ ਰਘੁਵੰਸ਼ੀ ਦਾ ਉਹਦੇ ਨਾਲ ਅੰਗੇਜਮੈਂਟ ਹੁੰਦੀ, ਉਸ ਤੋਂ ਬਾਅਦ ਉਹ ਉਸ ਦਾ ਫੋਨ ਨਹੀਂ ਚੱਕਦੀ, ਉਹ ਆਪਣੇ ਪੇਰੈਂਟਸ ਨੂੰ ਕਹਿੰਦਾ ਕਿ ਮੇਰੇ ਇਹਦੇ ਨਾਲ ਨਹੀਂ ਵਧੀਆ ਰਹੇਗੀ ਤੇ ਵਿਆਹ ਨਹੀਂ ਹੋਣਾ ਚਾਹੀਦਾ।
ਜੀ। ਹੂੰ ਹੂੰ
ਪਹਿਲਾਂ ਤੇ ਇਸ ਬਾਰੇ ਗੱਲ ਕਰ ਦਿਓ ਕਿ ਅਜਿਹੇ ਸਮੇਂ ਤੇ ਕੀ ਕਰਨਾ ਚਾਹੀਦਾ।
ਸੀ, ਇਸੇ ਸਮੇਂ ਵਿੱਚ ਅਸੀਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਨਾ ਕਿ ਸ਼ਾਇਦ ਸਾਨੂੰ ਲੱਗਦਾ ਕਿ ਸਾਡੇ ਪੇਰੈਂਟਸ ਸਾਡੇ ਅਗੇਂਸਟ ਨੇ ਤੇ 99% ਸਹੀ ਹੁੰਦੇ ਨੇ, ਸ਼ਾਇਦ 1% ਸਾਨੂੰ ਉਹਨਾਂ ਦਾ ਤਰੀਕਾ ਸਹੀ ਨਹੀਂ ਲੱਗਦਾ। ਬਟ ਕਿਤੇ ਨਾ ਕਿਤੇ ਜਦੋਂ ਇਹਦੇ ਵਿੱਚ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਕਿ ਉਹਨੇ ਆਪਣੇ ਅੰਗੇਜਮੈਂਟ ਤੋਂ ਬਾਅਦ ਆਪਣੇ ਪੇਰੈਂਟਸ ਦੱਸਿਆ ਕਿ ਉਹ ਮੇਰਾ ਫੋਨ ਨਹੀਂ ਚੱਕਦੀ, ਸ਼ਾਇਦ ਉਹਦੇ ਨਾਲ ਮੇਰੀ ਬੌਂਡਿੰਗ ਨਹੀਂ ਸਹੀ ਪਾਏਗੀ, ਸੋ ਸਾਨੂੰ ਅਗਲਾ ਸਟੈਪ ਨਹੀਂ ਲੈਣਾ ਚਾਹੀਦਾ। ਤੇ ਪੇਰੈਂਟ ਨੇ ਇਹ ਕਿਹਾ ਕਿ ਸ਼ਾਇਦ ਸਾਡੇ ਆਪਣੇ ਹੁਣ ਇੱਜ਼ਤ ਦਾ ਸਵਾਲ ਬਣ ਗਿਆ ਤੇ ਹੁਣ ਸਾਨੂੰ ਕਰਨਾ ਪਏਗਾ। ਬਟ ਇਹ ਕਿ ਇੱਜ਼ਤ ਕਿਸੇ ਦੀ ਜਾਨ ਤੋਂ ਵੱਧ ਕੀਮਤੀ ਨਹੀਂ ਹੁੰਦੀ।
ਜੀ ਬਿਲਕੁਲ।
ਲੜਕੀ ਦੀ ਇੱਜ਼ਤ ਸਾਰੇ ਜਹਾਨ ਤੋਂ ਵੱਧ ਕੀਮਤੀ ਹੈ। ਬਟ ਅਗਰ ਅਸੀਂ ਆਪਣੀ ਰਿਸਪੈਕਟ ਨੂੰ ਲੈ ਕੇ ਨਾ ਕਿ ਸਾਡੇ ਸਮਾਜ ਵਿੱਚ ਐਡਾ ਵੱਡਾ ਨਾਮ ਹੈ ਤੇ ਅਗਰ ਸਾਡਾ ਵਿਆਹ ਅਗਰ ਫਿਕਸ ਹੋਇਆ ਤਾਂ ਉਸ ਵਾਰ ਟੁੱਟ ਜਾਏਗਾ, ਤੇ ਸਾਡੇ ਸਮਾਜ ਵਿੱਚ ਲੋਕਾਂ, ਅਗਰ ਤੁਸੀਂ ਹੁਣ ਚੰਗਾ ਕਰਦੇ ਰਹੋਗੇ, ਲੋਕਾਂ ਨੇ ਤਾਂ ਵੀ ਗੱਲਾਂ ਕਰਨੀਆਂ। ਅਗਰ ਤੁਸੀਂ ਵਿਆਹ ਤੋੜ ਦਿੰਦੇ ਤੇ ਲੋਕਾਂ ਨੇ ਤਾਂ ਵੀ ਗੱਲਾਂ ਕੁਝ ਕੁਝ ਦੇਰ ਗੱਲਾਂ ਕਰਨੀਆਂ ਸੀਗੀ, ਹਫ਼ਤੇ 10 ਦਿਨ ਜਾਂ ਕੁਝ ਗੱਲਾਂ ਕਰਦੇ, ਉਸ ਵਾਰ ਭੁੱਲ ਜਾਣਾ ਸੀ। ਲੋਕਾਂ ਦੀ ਜਿਹੜੀ ਅੱਜ ਕੱਲ੍ਹ ਮੈਮਰੀ ਬੜੀ ਸ਼ਾਰਟ ਟਰਮ ਹੈ, ਲੋਕਾਂ 'ਚ ਹੋਰ ਬੜੇ ਚੀਜ਼ਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨਿਕਲ ਕੇ ਆ ਜਾਂਦੀ, ਲੋਕੀ ਭੁੱਲ ਜਾਂਦੇ ਨੇ। ਤੇ ਇਸ ਕਰਕੇ ਮੈਂ ਉੱਥੇ ਚੀਜ਼, ਹਾਂ, ਇੱਕ ਚੀਜ਼ ਜ਼ਰੂਰ ਗਲਤੀ ਹੋ ਗਈ ਪੇਰੈਂਟਸ ਕੋਲ ਵੀ ਕਿ ਹਾਂ ਵੀ ਇੱਕ ਜਿਹੜੀ ਇੱਜ਼ਤ ਸੀ ਨਾ, ਕਹਿੰਦੇ ਕਿ ਸਾਡਾ ਇੱਕ ਸਮਾਜ 'ਚ ਰਿਸਪੈਕਟ ਹੈ ਤੇ ਸ਼ਾਇਦ ਇੱਜ਼ਤ ਸਾਡੀ ਹੋਏਗੀ, ਬੇਟੇ ਦੀ ਜਾਂ ਕਿਸੇ ਵੀ ਜੀਅ ਦੀ ਜਿਹੜੀ ਜਾਨ ਤੋਂ ਵੱਧ ਕੀਮਤੀ ਸੀਗੀ, ਤੇ ਹੁਣ ਜਿਹੜੀ ਇੱਜ਼ਤ ਤੇ ਹੁਣ ਤੇ ਜਾਨ ਦਾ ਫਰਕ ਕੀ ਰਹਿ ਗਿਆ, ਇੱਕ ਬੇਟਾ ਤਾਂ ਗਿਆ ਨਾ।
ਜਾਨ ਵੱਧ
ਇਸ ਕਰਕੇ ਕਿ ਸਾਨੂੰ ਇੱਕ ਜਿਹੜੀ ਪਤਾ ਕਿ ਇੱਕ ਜਿਹੜੀ ਇੱਕ ਇੱਜ਼ਤ ਜਾਂ ਕਿਸੇ ਚੀਜ਼ ਦਾ ਸੋਚ ਕੇ ਹਰ ਇੱਕ ਨੂੰ, ਚਾਹੇ ਪੇਰੈਂਟਸ ਹੋਣ, ਬੱਚਿਆਂ ਦੇ ਲਈ ਵੀ ਕਦੀ ਕਦਾਈ ਸੋਚਣਾ ਚਾਹੀਦਾ, ਸ਼ਾਇਦ ਉਹਨਾਂ ਦਾ ਪੱਖ ਵੀ ਸਹੀ ਹੋਵੇ, ਤੇ ਬੱਚਿਆਂ ਨੂੰ ਵੀ ਪੇਰੈਂਟਸ ਦਾ ਹਮੇਸ਼ਾ ਹੀ ਸੋਚਣਾ ਚਾਹੀਦਾ, ਉਹ ਤਾਂ ਹਮੇਸ਼ਾ ਕਿਉਂਕਿ ਐਕਸਪੀਰੀਅੰਸ ਸਹੀ ਹੁੰਦਾ।
ਜੀ ਬਿਲਕੁਲ।
ਤੇ ਲਾਸਟ ਪਾਰਟ ਇਹ ਕਿ ਜਿਵੇਂ ਇਹਨਾਂ ਨੇ ਪਹਿਲਾਂ ਵੀ ਗੱਲ ਕਹੀ ਸੀ ਕਿ ਤੁਸੀਂ ਵੀ ਗੱਲ ਕਹੀ ਕਿ ਜਿਹੜਾ ਆਪਣੇ ਉਹਨੇ ਕੀ ਸੋਚ ਕੇ ਕੀਤਾ ਇਹ ਚੀਜ਼, ਉਹ ਉਹਨਾਂ ਨੇ ਇਸ ਤਰ੍ਹਾਂ ਜੀ।
ਹਾਂ ਨਹੀਂ ਬਿਲਕੁਲ, ਮੈਂ ਵੀ ਉਹੀ ਜਰਨਲਿਜ਼ਮ, ਕਿਉਂਕਿ ਮੈਂ ਫਿਰ ਗੱਲ ਕੀਤੀ ਨਾ ਦਰਸ਼ਕਾਂ ਨੂੰ ਕਿ ਤੁਸੀਂ ਜਰਨਲਿਸਟ ਹੋ, ਜਰਨਲਿਸਟ ਨੇ ਅਲੱਗ ਤਰੀਕੇ ਸੋਚਣਾ, ਉਹਨਾਂ ਨੇ ਕ੍ਰਾਈਮ ਜਿਹੜਾ ਕੀਤਾ ਨਾ, ਉਹਨਾਂ ਦੋਨਾਂ ਨੇ ਰਲ ਕੇ ਪਲਾਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ ਹਾਂ, ਉਹਨਾਂ ਨੇ ਰਲ ਕੇ ਪਲਾਨ ਕਰ ਲਿਆ ਕਿ ਸਾਰੀ ਚੀਜ਼ਾਂ ਆਪਣੇ ਕਰ ਲਿਆ ਕਿ ਇਨ ਫਿਊਚਰ ਇਸ ਤਰੀਕੇ ਨਾਲ ਹੋਏਗਾ, ਇਮੋਸ਼ਨਲੀ ਐਂਗਲ ਹੈ ਸਾਰਾ ਕੁਝ, ਉਹ ਜਿਸ ਤਰੀਕੇ ਨਾਲ ਉਹਨਾਂ ਨੇ ਸ਼ਾਇਦ ਫਿਲਮੀ ਐਂਗਲ ਹੀ ਦੇਣ ਦਾ ਕੋਸ਼ਿਸ਼ ਕੀਤੀ, ਪਰ ਹਰੇਕ ਨੂੰ ਜਿਹੜਾ ਇਹ ਚੀਜ਼ਾਂ ਸਮਝਣੀ ਜ਼ਰੂਰ ਹੈ। ਐਜ਼ ਅ ਜਰਨਲਿਸਟ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਕੋਈ ਵੀ ਚਾਹੇ ਛੋਟਾ ਕ੍ਰਾਈਮ ਕਰੋ ਜਾਂ ਵੱਡਾ ਕ੍ਰਾਈਮ ਕਰਨ ਦੀ ਸੋਚੋ, ਤੇ ਕਿਤੇ ਨਾ ਕਿਤੇ ਤੁਸੀਂ ਫੜੇ ਜ਼ਰੂਰ ਜਾਂਦੇ ਹੋ, ਕਿਉਂਕਿ ਹਰ ਇੱਕ ਜਿਹੜਾ ਆਪਣੇ ਜਿਹੜੀ ਗੁਨਾਹ ਦੀ ਨੀਂਹ ਹੈ ਨਾ, ਉਹ ਜਦੋਂ ਆਪਣੇ ਬਣਦੀ ਹੈ, ਚਾਹੇ ਉਹਦੇ ਉੱਪਰ ਕਿੰਨੀ ਵੱਡੀ ਬਿਲਡਿੰਗ ਬਣ ਜਾਏ, ਪਰ ਉਹਦਾ ਜਿਹੜਾ ਗੁਨਾਹ ਛੁਪ ਨਹੀਂ ਸਕਦਾ।
ਗੁਨਾਹ ਛੁਪ ਨਹੀਂ ਸਕਦਾ, ਛੁਪ ਨਹੀਂ ਸਕਦਾ
ਤੁਹਾਨੂੰ ਪਤਾ ਨਹੀਂ ਕਿ ਉਸ ਜਿਹੜੀ ਗੁਨਾਹ ਦੀ ਤੁਸੀਂ ਨੀਂਹ ਰੱਖੀ ਹੈ ਨਾ, ਉਹਦੇ ਉੱਪਰ ਜਿਹੜੀ ਕਿੱਡੀ ਵੱਡੀ ਬਿਲਡਿੰਗ ਬਣ ਜਾਵੇ, ਉਹਦਾ ਸ਼ਾਇਦ ਉਦਘਾਟਨ ਆ ਕੇ ਨਾ ਪੁਲਿਸ ਵਾਲੇ ਹੀ ਕਰਨਗੇ। ਤੇ ਇਸ ਕਰਕੇ
ਜੀ।
ਨਹੀਂ, ਬੁਰਾਈ ਦਾ ਅੰਤ ਬੁਰਾਈ ਹੀ ਹੈ, ਬੁਰਾ ਹੀ ਹੋਣਾ ਹੈ।
ਗੁਨਾਹ ਕਿਤੇ ਵੀ ਬੁਰਾਈ ਦਾ ਅੰਤ ਜਿਹੜਾ ਬੁਰਾਈ ਹੋਏਗਾ ਤੁਹਾਡੇ, ਅਗਰ ਤੁਸੀਂ ਕਿਸੇ ਦਾ ਬੁਰਾ ਕੀਤਾ ਜਾਂ ਫਿਰ ਬੁਰਾ ਕਰਨ ਦਾ ਸੋਚਿਆ ਵੀ ਨਾ, ਤੇ ਉਹ ਕਿਤੇ ਨਾ ਕਿਤੇ ਜਿਹੜੇ ਕਰਮਾ ਮੁੜ ਕੇ ਜ਼ਰੂਰ ਆਉਂਦਾ ਹੈ। ਤੇ ਇਸ ਕਰਕੇ ਚੰਗੇ ਸਮਾਜ ਦੀ ਸਿਰਜਣਾ ਕਰੋ, ਚੰਗਾ ਸੋਚੋ, ਚੰਗੇ ਪਿਆਰ ਦੇ ਕਰੋ, ਮੁਹੱਬਤ ਕਰੋ ਤੇ ਮੁਹੱਬਤ ਨਾਲ ਰਹੋ ਸਾਰੇ ਰਲ ਕੇ।
ਜੀ ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਅਸੀਂ ਅੱਜ ਗੱਲ ਕਰਾਈ ਹੈ ਜਗਰੂਪ ਜੀ ਤੇ ਦਿਸ਼ਾ ਜੀ ਨਾਲ, ਜਿਨ੍ਹਾਂ ਦਾ ਪ੍ਰੇਮ ਵਿਵਾਹ ਹੈ। ਇੱਕ ਪਾਸੇ ਸੋਨਮ ਹੈ ਤੇ ਦੂਜੇ ਪਾਸੇ ਇਹ ਹੈ, ਇੱਕ ਐਗਜ਼ਾਮਪਲ ਹੈ। ਸੋ ਇਹਨਾਂ ਨੇ ਜੋ ਗੱਲ ਦੱਸੀ ਹੈ ਉਹਨੂੰ ਸਮਝਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਜਿਹੜੀ ਆਖਰ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਕਿ ਸੋਨਮ ਦਾ ਜਿਹੜਾ ਇਹ ਪਿਆਰ ਜਾਂ ਮੁਹੱਬਤ ਹੈ, ਇੱਕ ਸੈਲਫਿਸ਼ਨੈਸ ਹੈ। ਸੋ ਪਿਆਰ ਦੇ ਵਿੱਚ ਸੈਲਫਿਸ਼ ਨਹੀਂ, ਪਿਆਰ ਵਿੱਚ ਸੈਲਫਿਸ਼ਨੈਸ ਨਹੀਂ ਹੋਣੀ ਚਾਹੀਦੀ। ਸੋ ਅਸੀਂ ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਪਿਆਰ ਦੀਆਂ ਐਗਜ਼ਾਮਪਲਸ, ਇੱਕ ਸੋਨਮ ਬੇਵਫਾ ਤੇ ਇੱਕ ਇਹ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ Voice_of_punjab ਦੇ ਨਾਲ। Thank you ਜੀ।